ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਸਵਾਗਤ ਹੈ ਤੁਹਾਡੇ ਆਪਣੇ ਚੈਨਲ Panjab Fact ਉੱਤੇ। ਸੋ ਗੱਲਬਾਤ ਦੋਸਤੋ ਆਪਾਂ ਅੱਜ ਕਰਾਂਗੇ ਜੋਗਮਤ, ਸਿੱਧ ਗੋਸ਼ਟ ਤੇ ਰਾਜਾ ਭਰਥਰੀ ਹਰੀ ਜੀ, ਇਹਨਾਂ ਦੇ ਬਾਰੇ। ਸੋ ਇਹ ਗੱਲਾਂ ਬੜੀਆਂ ਦਿਲਚਸਪ ਨੇ, ਸੁਣਨ ਵਾਲੀਆਂ ਨੇ ਕੱਲੀ ਕੱਲੀ ਗੱਲ, ਤੇ ਗੱਲਾਂ ਗੱਲਾਂ ਵਿੱਚੋਂ ਕੋਈ ਤੁਹਾਨੂੰ ਜੋ ਐਸੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ ਜਿਹੜੀਆਂ ਕਿ ਸ਼ਾਇਦ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੀਆਂ ਹੋਣਗੀਆਂ। ਸੋ ਦੋਸਤੋ, ਅੱਜ ਆਪਣੇ ਨਾਲ ਮੌਜੂਦ ਨੇ ਸਰਦਾਰ ਬਰਿੰਦਰ ਸਿੰਘ ਜੀ ਆਜ਼ਾਦ ਜੀ। ਸੋ ਸਵਾਗਤ ਹੈ ਜੀ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਰਿੰਦਰ ਸਿੰਘ ਜੀ, ਗੱਲ ਕਰਦੇ ਹਾਂ ਜੋਗਮਤ ਅਤੇ ਗੁਰਮਤ ਦੇ ਬਾਰੇ। ਗੁਰਮਤ ਅਤੇ ਜੋਗਮਤ ਦੇ ਵਿੱਚ ਕੀ ਸਮਾਨਤਾਵਾਂ ਨੇ ਤੇ ਕੀ ਉਹਨਾਂ ਦੇ ਮਤਲਬ ਕਿ ਅੰਤਰ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ Panjab Fact ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਯੋਗ ਮਤ ਤੇ ਗੁਰਮਤ ਦੇ ਵਿੱਚ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਨੇ ਜੋ ਅੰਤਰ ਨੇ, ਸਮਾਨਤਾਵਾਂ ਨੇ।
ਹਾਂਜੀ। ਹੂੰ ਜੀ।
ਯੋਗ ਮਤ ਹਠ ਯੋਗ ਦੇ ਉੱਤੇ ਟਿਕਿਆ ਹੋਇਆ, ਗੁਰਮਤ ਹੈ ਜੋ ਇਹ ਸਹਿਜ ਯੋਗ ਦੇ ਵਿੱਚ।
ਹੂੰ ਜੀ। ਹੂੰ ਸਹਿਯੋਗ, ਹਾਂਜੀ।
ਯੋਗ ਮਤ ਦੇ ਵਿੱਚ ਆਸਣ ਨੇ।
ਹੂੰ ਹੂੰ
ਵੈਸੇ ਤਾਂ ਅੱਜ ਕੱਲ੍ਹ ਇਕੱਲੇ ਆਸਣ ਕਰਨ ਨੂੰ ਜਾਂ ਰਾਜਨੀਤੀ ਨੂੰ ਵੀ ਯੋਗ ਦੱਸੀ ਜਾ ਰਹੇ ਨੇ ਲੋਕ, ਜਦ ਕਿ ਇਸ ਤਰ੍ਹਾਂ ਨਹੀਂ।
ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ ਬਿਲਕੁਲ ਠੀਕ ਹੈ।
ਜੇ ਪਿੱਛੇ ਚੱਲ ਕੇ ਦੇਖੀਏ ਤਾਂ ਜੈਨ ਤੀਰਥੰਕਰਾਂ ਤੋਂ ਲੈ ਕੇ, ਬੁੱਧਾਂ ਤੋਂ ਲੈ ਕੇ, ਬੁੱਧ ਮਤ ਤੋਂ ਲੈ ਕੇ ਇਹ ਯੋਗ ਮਤ ਚੱਲਦਾ ਆ ਰਿਹਾ।
ਹੂੰ ਹਾਂਜੀ। ਹੂੰ ਹੂੰ ਮੈਂ ਸ਼ੁਰੂਆਤ ਤੀਰਥੰਕਰਾਂ ਤੋਂ ਸ਼ੁਰੂ ਹੁੰਦੀ ਇਹਨਾਂ ਦੀ, ਜੈਨ ਮਤ, ਬੁੱਧ ਮਤ, ਠੀਕ ਹੈ, ਓਕੇ।
ਹਾਂ, ਹਾਂਜੀ ਹਾਂਜੀ, ਜੈਨ ਮਤ ਤੋਂ, ਬੁੱਧ ਮਤ ਤੋਂ, ਹਾਂ। ਉਸ ਤੋਂ ਬਾਅਦ ਗੁਰੂ ਮਛੰਦਰਨਾਥ ਇਹਨਾਂ ਦਾ ਵੱਡਾ ਗੁਰੂ ਹੋਇਆ।
ਹਾਂਜੀ। ਠੀਕ ਹੈ।
ਉਸ ਤੋਂ ਬਾਅਦ ਗੁਰੂ ਗੋਰਖਨਾਥ ਇੱਕ ਅਜਿਹਾ ਇਹਨਾਂ ਦਾ ਗੁਰੂ ਹੋਇਆ ਜੋਗੀਆਂ ਦਾ, ਜੋ ਕਿ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਤੁਰਿਆ ਫਿਰਿਆ ਹੋਇਆ ਅਤੇ ਪ੍ਰਭਾਵ ਰੱਖਣ ਵਾਲਾ ਗੁਰੂ ਸੀਗਾ ਇਹਨਾਂ ਦਾ।
ਹਾਂਜੀ। ਹੂੰ ਹੂੰ ਜੀ। ਹੂੰ ਹੂੰ ਠੀਕ ਹੈ, ਬਿਲਕੁਲ।
ਅਤੇ ਉਸ ਨੇ ਯੋਗ ਦਾ ਜਿਹੜਾ ਪ੍ਰਚਾਰ ਆ ਇਸ ਤਰੀਕੇ ਨਾਲ ਕੀਤਾ, ਚਾਹੇ ਅੱਜ ਹੋਰ ਵੀ ਜੋਗੀ ਬਹੁਤ ਹੋਏ ਨੇ, ਪਰ ਗੁਰੂ ਗੋਰਖਨਾਥ ਦਾ ਨਾਮ ਇਸੇ ਕਰਕੇ ਮਸ਼ਹੂਰ ਹੈ ਕਿਉਂਕਿ ਜੇ ਯੋਗ ਦੀ ਪਛਾਣ ਹੋਈ ਹੈ ਤਾਂ ਗੁਰੂ ਗੋਰਖਨਾਥ ਤੋਂ ਜ਼ਿਆਦਾ ਹੋਈ।
ਹੂੰ ਹਾਂਜੀ। ਹਾਂਜੀ। ਹੂੰ ਬਿਲਕੁਲ। ਗੋਰਖਨਾਥ ਜੀ ਤੋਂ ਹੋਈ ਹੈ, ਹਾਂਜੀ ਬਿਲਕੁਲ।
ਹਾਂ, ਅਤੇ ਇਹਦੇ ਵਿੱਚ ਹਠ ਯੋਗ ਜਿਵੇਂ ਪੁੱਠੇ ਲਟਕ ਕੇ, ਹੂੰ ਇੱਕ ਲੱਤ 'ਤੇ ਖੜ੍ਹ ਕੇ ਖੜ੍ਹੀ ਤਪੱਸਿਆ, ਸਰੀਰ ਨੂੰ ਕਸ਼ਟ ਦੇ ਕੇ, ਹਾਂਜੀ ਹਾਂਜੀ।
ਹੂੰ ਬਿਲਕੁਲ, ਹਾਂਜੀ ਹਾਂਜੀ ਹਾਂ, ਸਰੀਰ ਨੂੰ ਕਸ਼ਟ ਦੇਣਾ ਕਹਿ ਸਕਦੇ ਹਾਂ ਆਪਾਂ, ਹਾਂਜੀ ਬਿਲਕੁਲ।
ਅਤੇ ਦੂਜੇ ਪਾਸੇ ਇਹ ਗੁਰਮਤਿ ਦੇ ਵਿੱਚ ਕੀ ਹੈ?
ਹਾਂਜੀ।
ਗੁਰਮਤਿ ਦੇ ਵਿੱਚ ਸਹਿਜ ਨੂੰ ਸਹਿਜ ਨੂੰ ਮਹੱਤਤਾ ਦਿੱਤੀ ਗਈ।
ਹੂੰ ਸਹਿਜ ਸਹਿਜ ਅਵਸਥਾ ਨੂੰ ਜਿਹੜੀ ਮਹੱਤਤਾ ਦਿੱਤੀ, ਬਿਲਕੁਲ।
ਹਾਂ, ਇਹ ਖਟ ਚੱਕਰ ਦੇ ਵਿੱਚ ਛੇ ਚੱਕਰਾਂ ਦੇ ਵਿੱਚ ਵਿਸ਼ਵਾਸ ਰੱਖਦੇ ਆ।
ਹੂੰ ਠੀਕ ਹੈ।
ਗੁਰਮਤਿ ਦੇ ਵਿੱਚ ਤਾਂ ਈੜਾ ਪਿੰਗਲਾ ਸੁਖਮਣਾ ਬਿਧ ਚੱਕਰ ਪ੍ਰਾਣਾਯਾਮ ਰਵਿਦਾਸ ਹਉ ਸਭ ਛੋਡਿਆ ਜਿਉ ਪਾਇਆ ਹਉ ਸਤਨਾਮ।
ਹੂੰ ਹੂੰ ਸਤਨਾਮ, ਬਿਲਕੁਲ ਬਿਲਕੁਲ।
ਉੱਥੇ ਇਸ ਚੀਜ਼ ਦੀ ਕਾਟ ਹੈ, ਇਹਦੇ ਵਿੱਚ ਖੰਡਨ ਵੀ ਹੈ ਅਤੇ ਮੰਡਨ ਵੀ ਹੈ।
ਹਾਂਜੀ ਠੀਕ। ਮੰਡਨ ਵੀ ਹੈ, ਹਾਂਜੀ ਹਾਂਜੀ ਬਿਲਕੁਲ ਠੀਕ ਹੈ।
ਹਾਂਜੀ ਹਾਂਜੀ।
ਤੇ ਭੰਗਰਨਾਥ ਜੋਗੀ ਦਾ ਜ਼ਿਕਰ ਆਉਂਦਾ ਏ ਤੇ ਰਾਜੇ ਭਰਥਰੀ ਦਾ ਜ਼ਿਕਰ ਆਉਂਦਾ ਏ, ਜਿਹਨੂੰ ਕੋਈ ਕਹਿ ਲਈਏ ਬੈਰਾਗ ਹੋ ਗਿਆ ਸੀਗਾ।
ਹੂੰ।
ਸੋ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਹੈ, ਰਾਜੇ ਭਰਥਰੀ ਦੀ ਗੁਰੂ ਨਾਨਕ ਪਾਤਸ਼ਾਹ ਨਾਲ ਮੁਲਾਕਾਤ ਦੇ ਬਾਰੇ ਵੀ ਕਾਫੀ ਮਤਲਬ ਕਿ ਇੱਕ ਰਾਏ ਨਹੀਂ ਹੈਗੀ ਵਿਦਵਾਨਾਂ ਦੇ ਵਿੱਚ, ਇਤਿਹਾਸਕਾਰਾਂ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਭਰਥਰੀ ਜੋਗੀ ਦਾ ਮਿਲਾਪ ਹੋਇਆ ਗੁਰੂ ਨਾਨਕ ਪਾਤਸ਼ਾਹ ਨਾਲ ਕਿ ਨਹੀਂ?
ਹੋਇਆ।
ਅੱਛਾ ਜੀ, ਹੂੰ,
ਇਹਦੇ ਵਿੱਚ ਇਤਿਹਾਸਕ ਤੱਥ ਵੀ ਨੇ ਅਤੇ ਤੁਸੀਂ ਇਸ ਨੂੰ ਗੁਰਬਾਣੀ ਦੇ ਵਿੱਚੋਂ ਵੀ ਮਤਲਬ ਕਿ ਖੋਜ ਸਕਦੇ ਹੋ ਅਤੇ ਉੱਥੇ ਕਿੱਥੇ ਕਿੱਥੇ ਗੱਲ ਹੋਈ ਹੈ, ਕਿਵੇਂ ਕਿਵੇਂ ਗੱਲ ਹੋਈ ਹੈ।
ਠੀਕ ਹੈ, ਹੂੰ, ਠੀਕ ਹੈ, ਹਾਂਜੀ,
ਅਤੇ ਇਹਨੂੰ ਜ਼ਿਆਦਾ ਵਿਆਪਕ ਰੂਪ ਦੇ ਵਿੱਚ ਵੀ ਨਹੀਂ ਲੈ ਕੇ ਜਾਵਾਂਗੇ।
ਹੂੰ ਹੂੰ ਹੂੰ
ਅਤੇ ਅਸਲ ਦੇ ਵਿੱਚ ਇਹ ਸਾਰੀ ਗੱਲਬਾਤ ਸਿੱਧ ਗੋਸ਼ਟ ਤੋਂ ਚੱਲਦੀ ਹੈ।
ਹੂੰ, ਠੀਕ ਹੈ, ਓਕੇ, ਹੂੰ,
ਸਿੱਧ ਗੋਸ਼ਟ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਅਤੇ ਬਹੁਤ ਸਾਰੇ ਵਿਦਵਾਨ ਨੇ ਜੋ ਉਹਨੂੰ ਦੱਸਦੇ ਨੇ ਕਿ ਸੁਮੇਰ ਪਰਬਤ ਦੇ ਉੱਤੇ ਸਿੱਧ ਗੋਸ਼ਟ ਹੋਈ ਹੈ।
ਹਾਂਜੀ, ਇਹ ਗੋਸ਼ਟ ਹੋਈ ਹੈ, ਹਾਂਜੀ।
ਲੇਕਿਨ ਜੋ ਉਹਦਾ ਅਸਲ ਗੱਲਬਾਤ ਇਹ ਹੈ ਕਿ ਬੇਸ਼ੱਕ ਸੁਮੇਰ ਪਰਬਤ ਦੇ ਉੱਤੇ ਹੀ ਹੋਈ ਹੈ, ਜਦੋਂ ਗੁਰੂ ਨਾਨਕ ਮਹਾਰਾਜ ਉੱਥੇ ਪਹੁੰਚੇ ਨੇ ਤਾਂ ਉਹਨਾਂ ਨੇ ਸਿੱਧਾਂ ਨੇ ਆਪਣੀਆਂ ਕਰਾਮਾਤਾਂ, ਆਪਣੀਆਂ ਰਿੱਧਾਂ ਸਿੱਧਾਂ ਦੇ ਨਾਲ ਆਪਣੀ ਤਾਕਤ ਦਿਖਾਉਣ ਦੀ ਅਤੇ ਜਿਵੇਂ ਕਹਿ ਦਈਏ ਕਿ ਭਜਾਉਣ ਦੀ ਕੋਸ਼ਿਸ਼ ਪੂਰੀ ਫੁੱਲ ਕੀਤੀ।
ਹਾਂਜੀ, ਹੂੰ ਹੂੰ, ਹਾਂਜੀ, ਹੂੰ ਹੂੰ ਹੂੰ, ਬਿਲਕੁਲ, ਹੂੰ ਹੂੰ ਹੂੰ, ਹਾਂਜੀ,
ਅਤੇ ਜਦੋਂ ਗੁਰੂ ਨਾਨਕ ਮਹਾਰਾਜ ਉੱਥੇ ਜਾ ਕੇ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਦੀ ਕਾਟ ਕਰਦੇ ਹੋਏ ਉੱਥੇ ਬੈਠ ਜਾਂਦੇ ਨੇ ਅਡੋਲ ਹੋ ਕੇ ਅਤੇ ਨਾਲ ਮਰਦਾਨਾ, ਅਤੇ ਉੱਥੇ ਫਿਰ ਉਹ ਸਵਾਲ ਕਰਦੇ ਨੇ ਗੁਰੂ ਨਾਨਕ ਮਹਾਰਾਜ ਨੂੰ।
ਹੂੰ ਹੂੰ ਹੂੰ, ਬਿਲਕੁਲ, ਹਾਂਜੀ, ਹੂੰ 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 ਹੂੰ, ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ,
ਜੇ ਤੁਸੀਂ ਪੜ੍ਹ ਕੇ ਦੇਖੋਗੇ ਨਾ ਕਿ ਗੋਸ਼ਟ ਨੂੰ ਅੱਜ ਕੱਲ੍ਹ ਤਾਂ ਗੋਸ਼ਟ ਨੂੰ ਬੜਾ ਇੱਕ ਹੋਰ ਹੀ ਸ਼ਬਦ ਬਣਾ ਲਿਆ ਗਿਆ ਕਿ ਜਿਵੇਂ ਇੱਕ ਤਰ੍ਹਾਂ ਦਾ ਲੜਨਾ ਹੋ ਗਿਆ, ਜਦ ਕਿ ਚਰਚਾ ਦੇ ਤ ਚਾਰ ਪ੍ਰਕਾਰ ਹੁੰਦੇ ਨੇ: ਵਾਦ, ਹਿੱਤ, ਜਲਪ, ਵਿਤੰਡਾ।
ਹਾਂਜੀ ਹਾਂਜੀ, ਹੂੰ ਹੂੰ ਹੂੰ, ਠੀਕ ਹੈ, ਓ
ਇਹ ਹੇਠਲੇ ਪੱਧਰ ਦੀ ਚਰਚਾ ਚੱਲ ਰਹੀ ਅੱਜ। ਗੁਰੂ ਹਾਂ ਗੁਰੂ ਨਾਨਕ ਮਹਾਰਾਜ ਨੇ ਸਭ ਤੋਂ ਉੱਪਰਲੇ ਦਰਜੇ ਦੀ ਚਰਚਾ ਜਿਹੜੀ ਕੀਤੀ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੂੰ ਸਤਿਕਾਰਯੋਗ ਸ਼ਬਦਾਂ ਦੇ ਨਾਲ ਨਵਾਜਿਆ।
ਹੂੰ, ਬਿਲਕੁਲ, ਅੱਜ ਬਿਲਕੁਲ ਸਹੀ ਹੈ ਤੁਹਾਡੀ ਗੱਲ। ਹੂੰ ਹੂੰ, ਅੱਛਾ ਜੀ, ਹੂੰ ਹੂੰ, ਨਵਾਜਿਆ ਗਿਆ, ਬਿਲਕੁਲ, ਹੂੰ, ਜੈਕਾਰ ਹੋ, ਸਹੀ ਹੈ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ, ਹਾਂਜੀ, ਹੂੰ, ਹਾਂਜੀ,
ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈ ਕਰੋ, ਤਿਸ ਆਗੇ ਰਹਿ ਰਾਸ ਹਮਾਰੀ, ਸਾਚਾ ਪਰਉਪਕਾਰੋ। ਅਤੇ ਉੱਥੇ ਗੱਲ ਚੱਲਦੀ ਆ ਅਤੇ ਜੇ ਤੁਸੀਂ ਉਹਨੂੰ ਗੌਰ ਨਾਲ, ਬੜੇ ਗੌਰ ਨਾਲ ਦੇਖੋਗੇ ਨਾ ਅਤੇ ਰੂਹਾਨੀਅਤ ਦੇ ਪੱਖ ਤੋਂ ਦੇਖੋਗੇ, ਤਾਂ ਇਹ ਜਿਹੜੀ ਸਿੱਧ ਗੋਸ਼ਟ ਹੋਈ ਆ ਅਸਲ ਦੇ ਵਿੱਚ ਦੁਨਿਆਵੀ ਤੌਰ ਦੇ ਉੱਤੇ ਨਹੀਂ, ਇਹ ਦਸਮ ਦਵਾਰ ਦੇ ਵਿੱਚ ਹੋਈ ਹੈ।
ਹੂੰ, ਜੀ, ਹਾਂਜੀ, ਹੋਈ ਹੈ, ਅੱਛਾ, ਹੂੰ
ਅਤੇ ਉੱਥੇ ਅੰਜਨ ਮਾਇ ਨਿਰੰਜਨ ਰਹੀਏ ਚਾਹੇ ਹੈ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨਹੀਂ ਸਾਣੈ।
ਹੂੰ ਹੂੰ ਹੂੰ, ਹਾਂਜੀ, ਹੂੰ ਹੂੰ, ਬਿਲਕੁਲ ਬਿਲਕੁਲ, ਹਾਂਜੀ, ਹਾਂਜੀ, ਹੂੰ ਹੂੰ ਹੂੰ, ਅ- ਬਿਲਕੁਲ ਸਹਿਜ, ਹਾਂਜੀ,
ਅਤੇ ਉੱਥੇ ਜਿਹੜੀ ਗੱਲ ਚੱਲਦੀ ਆ ਉਹ ਮਟੀਰੀਅਲਿਜ਼ਮ ਦੀ, ਪਦਾਰਥਵਾਦੀ ਉੱਥੇ ਗੱਲ ਕੋਈ ਵੀ ਨਹੀਂ ਚੱਲੀ। ਉੱਥੇ ਜਿੰਨੀ ਗੱਲ ਚੱਲੀ ਹੈ ਸਹਿਜ ਦੀ, ਤਾੜੀ ਦੀ, ਧਿਆਨ ਦੀ, ਸੁੰਨ ਸਮਾਧ ਦੀ, ਸਹਿਜ ਸਮਾਧ ਦੀ, ਉੱਥੇ ਸਾਰੀ ਗੱਲ ਇਹੀ ਚੱਲੀ ਹੈ।
ਹਾਂਜੀ, ਹਾਂਜੀ, ਹਾਂ, ਬਿਲਕੁਲ, ਹੂੰ
ਅਤੇ ਜੋਗੀ ਨੇ ਇਹ ਇਹੀ ਕਿਹਾ ਉੱਥੇ ਚਰਪਟਨਾਥ ਨੇ ਕਿ ਹੇ ਨਾਨਕ ਬਾਲੇ, ਹੇ ਨੌਜਵਾਨ ਉਮਰ ਦੇ ਨਾਨਕਾ, ਚੱਲ ਜੇ ਫਿਰ ਤੇਰੇ ਕੋਲ ਐਡੀ ਗੱਲਬਾਤ ਆ ਤਾਂ ਆਪਾਂ ਦਸਮ ਦਵਾਰ ਦੇ ਵਿੱਚ ਜਾ ਕੇ ਆਪਾਂ ਉਹ ਡਿਗਰੀ ਦੇ ਉੱਤੇ ਖੜ੍ਹ ਕੇ ਜਾ ਕੇ ਆਪਾਂ ਗੱਲ ਕਰਦੇ ਹਾਂ ਤਾਂ ਦੇਖਦੇ ਹਾਂ ਵੀ ਤੇਰੇ ਕੋਲ ਹੈ ਕੀ ਆ।
ਹੂੰ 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 ਹੂੰ, ਅੱਛਾ, ਖੜ੍ਹ ਕੇ ਗੱਲ ਕਰਦੇ ਹਾਂ, ਕਿਆ ਬਾਤ ਹੈ, ਹੂੰ ਹੂੰ, ਬਿਲਕੁਲ,
ਅਤੇ ਉਦੋਂ ਬਾਅਦ ਜਿਹੜੀ ਤੁਸੀਂ ਗੱਲ ਕੀਤੀ ਆ ਭੰਗਰਨਾਥ ਦੀ,
ਹਾਂਜੀ,
ਉੱਥੇ ਜਦੋਂ ਗੁਰੂ ਨਾਨਕ ਮਹਾਰਾਜ ਲੰਬਾ ਸਮਾਂ ਰਹਿ ਕੇ ਗੋਸ਼ਟ ਕਰਕੇ ਆਏ ਤੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਸਿੱਧੇ ਰਾਹ ਦਿਖਾਇਆ ਕਿ ਤੁਸੀਂ ਜਿੱਥੇ ਜਾ ਕੇ ਅੜਕ ਗਏ, ਇਹ ਕੋਈ ਆਖਰੀ ਮੰਜ਼ਿਲ ਨਹੀਂ ਹੈਗੀ, ਇਸ ਤੋਂ ਅੱਗੇ ਜਾ ਕੇ ਪਰਮੇਸ਼ਰ ਦਾ ਜੋ ਨਾਮ ਦਾ ਮਾਰਗ ਆ, ਨਾਮ ਦਾ ਮਾਰਗ ਅੱਗੇ ਪਿਆ ਹੈ।
ਹੂੰ। ਹਾਂਜੀ। ਹੂੰ। ਜੀ। ਹੂੰ। ਹਾਂਜੀ। ਹਾਂਜੀ। ਹੂੰ। ਨਾਮ ਦਾ ਅੱਗੇ ਸ਼ੁਰੂ ਹੁੰਦਾ।
ਹਾਂਜੀ, ਤਾਂ ਉੱਥੇ ਉਹਨਾਂ ਨੇ ਇੱਕ ਤਰ੍ਹਾਂ ਦੀ ਆਪਣੀ ਹਾਰ ਸਵੀਕਾਰ ਕੀਤੀ।
ਬਿਲਕੁਲ, ਹਾਂਜੀ। ਹੂੰ ਹੂੰ। ਹਾਂਜੀ, ਹਾਂ, ਬਿਲਕੁਲ।
ਉਸ ਤੋਂ ਬਾਅਦ ਨਾਨਕ ਮੱਤੇ ਦਾ ਤੁਸੀਂ ਇਤਿਹਾਸ ਜਾਣਦੇ ਹੋ।
ਹੂੰ ਹੂੰ, ਬਿਲਕੁਲ।
ਨਾਨਕ ਮੱਤੇ ਵੀ ਸਿੱਧਾਂ ਨੇ ਬੜਾ ਗੁਰੂ ਸਾਹਿਬ ਦੇ ਨਾਲ ਵਾਰਤਾਲਾਪ ਕੀਤਾ, ਰਿੱਧਾਂ ਸਿੱਧਾਂ ਵੀ ਦਿਖਾਈਆਂ ਨੇ।
ਹੂੰ, ਹਾਂਜੀ, ਹੂੰ ਹੂੰ ਹੂੰ, ਬਿਲਕੁਲ। ਹਾਂਜੀ, ਹਾਂ, ਹੂੰ, ਬਿਲਕੁਲ।
ਤੇ ਜਿਹੜੀ ਭੰਗਰਨਾਥ ਦੀ ਗੱਲ ਕਰਦੇ ਹੋ, ਭੰਗਰਨਾਥ ਨੂੰ ਅਸਲ ਦੇ ਵਿੱਚ ਗੋਰਖ ਨੇ ਭੇਜਿਆ ਸੀ ਪਿੱਛੇ ਜਾ ਕੇ ਦੇਖਣ ਬਾਰੇ ਕਿ ਉਹ ਨਾਨਕ, ਗੁਰੂ ਨਾਨਕ ਸਾਹਿਬ ਜੋ ਸਾਡੇ ਕੋਲੇ ਨਵੀਂ ਜਿਹੀ ਉਮਰ ਦੇ ਮੁੰਡੇ ਆਏ ਸੀ ਤੇ ਸਾਨੂੰ ਆ ਕੇ ਮਤਲਬ ਕਿ ਚਿੱਤ ਕਰਕੇ ਚਲੇ ਗਏ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਆਇਆ ਵੀ ਉਹ ਦੇਖੋ ਜਾ ਕੇ ਕਰ ਕੀ ਰਿਹਾ।
ਹਾਂਜੀ। ਹੂੰ। ਅੱਛਾ। ਹੂੰ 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 ਹੂੰ, ਬਿਲਕੁਲ ਬਿਲਕੁਲ ਬਿਲਕੁਲ। ਹੂੰ, ਜਵਾਬ ਨਹੀਂ ਆਇਆ। ਹੂੰ, ਕਰ ਕੀ ਰਹੇ ਨੇ, ਬਿਲਕੁਲ।
ਉਹਦੀ ਰੇਕੀ ਕਰਨ ਭੇਜੇ ਸੀ।
ਅੱਛਾ, ਠੀਕ ਹੈ।
ਜਦੋਂ ਗੁਰੂ ਨਾਨਕ ਮਹਾਰਾਜ ਦੀ ਰੇਕੀ ਕਰਦੇ ਇਹ ਨਨਕਾਣਾ ਸਾਹਿਬ ਆਏ ਤਾਂ ਭੰਗਰਨਾਥ ਨੂੰ ਉੱਥੋਂ ਪਤਾ ਚੱਲਿਆ ਕਿ ਉਹ ਤਾਂ ਖੇਤੀ ਕਰ ਰਹੇ ਨੇ, ਕਰਤਾਰਪੁਰ ਕਿਰਤ ਕਰ ਰਹੇ ਨੇ।
ਹੂੰ, ਹਾਂਜੀ। ਹੂੰ, ਖੇਤੀ ਕਰ ਰਹੇ ਨੇ, ਕਿਰਤ ਕਿਰਤ ਕਰ ਰਹੇ ਨੇ।
ਹਾਂ, ਤੇ ਕਿਉਂਕਿ ਇਹਦੇ ਵਿੱਚ ਫਰਕ ਵੀ ਇਹ ਵੱਡਾ ਗਾ ਕਿ ਇੱਕ ਪਾਸੇ ਯੋਗਮਤ ਕਿਰਤ ਤੋਂ ਭਗੌੜਾ, ਗ੍ਰਸਤ ਤੋਂ ਭਗੌੜਾ, ਤੇ ਦੂਜੇ ਪਾਸੇ ਨਾਮ ਜਪੋ ਕਿਰਤ ਕਰੋ ਤੇ ਵੰਡ ਛਕੋ ਦਾ ਸਿਧਾਂਤ ਆ ਹੈ।
ਹਾਂਜੀ, ਹਾਂ, ਸਹੀ ਹੈ। ਬਿਲਕੁਲ, ਹਾਂਜੀ, ਹਾਂ, ਹੂੰ, ਜੋਗ ਭਗੌੜਾ ਤੇ ਹੂੰ, ਬਿਲਕੁਲ। ਹਾਂਜੀ, ਉਹ ਸਿਧਾਂਤ ਚੱਲ ਰਿਹਾ, ਬਿਲਕੁਲ ਬਿਲਕੁਲ।
ਦੂਜੇ ਪਾਸੇ ਗੁਰੂ ਨਾਨਕ ਮਹਾਰਾਜ ਤਾਂ ਇਹ ਕਹਿ ਰਹੇ ਨੇ, ਪੂਰੀ ਬਾਣੀ ਇਹ ਕਹਿ ਰਹੀ ਆ ਕਿ ਸੋ ਕਿਉ ਮੰਦਾ ਆਖੀਐ ਚਿਤ ਜੰਮੈ ਰਾਜਾਨ।
ਹੂੰ ਹੂੰ। ਹਾਂਜੀ। ਜਿਤ ਜੰਮੈ ਰਾਜਾ, ਬਿਲਕੁਲ।
ਹਾਂਜੀ, ਤੇ ਭੰਗਰਨਾਥ ਜਦੋਂ ਆਉਂਦਾ ਤੇ ਆ ਕੇ ਪਤਾ ਕਰਦਾ ਤੇ ਵੀ ਕਿੱਥੇ ਆ, ਤੇ ਆ ਕੇ ਦੇਖਦਾ ਕਿ ਇਹ ਤਾਂ ਸੰਸਾਰੀ ਕੱਪੜੇ ਪਾਈ ਬੈਠਾ, ਗ੍ਰਹਿਸਤੀ ਜੀਵਨ ਵਾਲੇ ਕੱਪੜੇ ਪਾਈ ਬੈਠੇ ਨੇ।
ਹੂੰ, ਬਿਲਕੁਲ। ਹਾਂਜੀ। ਹਾਂਜੀ। ਹੂੰ, ਸੰਸਾਰੀ ਬਿਲਕੁਲ, ਗ੍ਰਹਿਸਤੀ ਹੈ। ਹੂੰ, ਬਿਲਕੁਲ, ਹਾਂਜੀ।
ਤੇ ਉੱਥੇ ਫਿਰ ਉਹ ਕਹਿੰਦਾ, ਜਦੋਂ ਆ ਕੇ ਉਹ ਦੇਖਦਾ ਨਾ ਵੀ ਕਿਸ ਤਰ੍ਹਾਂ ਦਾ ਕੀ ਮਾਹੌਲ ਆ, ਕਿੱਦਾਂ ਕੀ ਗੱਲਬਾਤ ਆ, ਤੇ ਉਹਨਾਂ ਦੇ ਲੀੜੇ ਕੱਪੜੇ ਦੇਖ ਕੇ ਉਹ ਕਹਿੰਦਾ, ਪੁੱਛੇ ਜੋਗੀ ਭੰਗਰਨਾਥ ਤੂੰ ਕਿਉਂ ਦੁੱਧ ਵਿੱਚ ਕਾਂਜੀ ਪਾਈ, ਫਿੱਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ, ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ।
ਹੂੰ। ਹਾਂਜੀ, ਹਾਂ, ਹੂੰ ਹੂੰ, ਬਿਲਕੁਲ। ਹੂੰ ਹੂੰ। ਹਾਂਜੀ। ਹਾਂਜੀ। ਭਾਈ। ਹੂੰ ਹੂੰ ਹੂੰ, ਬਿਲਕੁਲ। ਉਦਾਸ।
ਉਹ ਕਹਿੰਦਾ, ਹੇ ਨਾਨਕ ਓਏ ਤੂੰ ਕਿਉਂ ਦੁੱਧ ਦੇ ਵਿੱਚ ਕਾਂਜੀ ਪਾਤੀ, ਇਹ ਰਿੜਕੇਗਾ ਮੱਖਣ ਨਹੀਂ ਹੱਥ ਆਉਣਾ।
ਹੂੰ ਹੂੰ। ਕਾਂਜੀ ਪਾਤੀ ਤੈਂ ਤਾਂ, ਹਾਂ। ਹੱਥ ਆਉਣਾ।
ਤੇ ਉਹ ਅੱਗਿਓਂ ਗੁਰੂ ਨਾਨਕ ਸਾਹਿਬ ਮਹਾਰਾਜ ਜਵਾਬ ਦਿੰਦੇ ਨੇ, ਇਹ ਭਾਈ ਗੁਰਦਾਸ ਦੀਆਂ ਵਾਰਾਂ 'ਚ ਆ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਆਖੇ ਨਾਨਕ ਭੰਗਰਨਾਥ ਉਹ ਤੇਰੀ ਮਾਂ ਕੁਚੱਜੀ ਆਹੀ।
ਹੂੰ। ਆਈ ਆਈ, ਸਹੀ ਗੱਲ ਹੈ।
ਓਏ ਉੱਥੇ ਮਾਂ, ਉਹਦੀ ਮਾਂ ਨੂੰ ਨਹੀਂ ਕਿਹਾ, ਉੱਥੇ ਮਾਂ ਉਹਦੀ ਬੁੱਧੀ ਨੂੰ ਕਿਹਾ, ਉੱਥੇ ਮਾਂ ਗੁਰੂ ਗੋਰਖ ਨੂੰ ਕਿਹਾ ਉਹਦੇ ਨੂੰ ਵੀ ਤੇਰੇ ਗੁਰੂ ਗੋਰਖ ਨੇ ਤੈਨੂੰ ਰਸਤਾ ਸਹੀ ਨਹੀਂ ਦੱਸਿਆ, ਤੈਨੂੰ ਮੱਤ ਨਹੀਂ ਸਹੀ ਦਿੱਤੀ।
ਹੂੰ ਹੂੰ, ਬਿਲਕੁਲ, ਬੁੱਧ ਨੂੰ ਕਿਹਾ, ਬੁੱਧੀ ਨੂੰ ਕਿਹਾ, ਹਾਂਜੀ। ਹਾਂਜੀ, ਤੈਨੂੰ ਦ ਸਿਖਾਇਆ ਨਹੀਂ, ਸਹੀ ਦੱਸਿਆ। ਹੂੰ, ਸਹੀ ਗੱਲ ਹੈ, ਬਿਲਕੁਲ।
ਹੂੰ ਉਹ ਕੁਚੱਜੀ ਹੈ ਤੇਰੀ ਬੁੱਧੀ, ਤੇਰੀ ਮੱਤ ਕੁਚੱਜੀ ਆ।
ਹੂੰ, ਬੁੱਧੀ ਬੁੱਧ ਕੁਚੱਜੀ ਹੈ, ਬਿਲਕੁਲ।
ਆਖੇ ਨਾਨਕ ਭੰਗਰਨਾਥ ਤੇਰੀ ਮਾਂ ਕੁਚੱਜੀ ਆਹੀ, ਭਾਂਡਾ ਧੋਏ ਨਾ ਜਾਤਿਓਨ ਭਾਏ ਕੁਚੱਜੇ ਫੁੱਲ ਛੜਾਹੀ, ਹੋਏ ਅਤੀਤ ਗ੍ਰਸਤ ਤਜ ਉਹ ਫਿਰ ਉਨਕੇ ਘਰ ਮੰਗਣ ਜਾਈ।
ਹੂੰ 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 ਹੂੰ।
ਕਹਿੰਦਾ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਮੰਗਦੇ ਹੋ ਉਹਨਾਂ ਨੂੰ ਮਾੜਾ ਬੋਲਦੇ ਹੋ, ਜਿਨ੍ਹਾਂ ਗ੍ਰਸਤੀਆਂ ਨੂੰ ਮਾੜਾ ਬੋਲਦੇ ਹੋ ਉਹਨਾਂ ਤੋਂ ਹੀ ਅਲਖ ਅਲਖ ਕਹਿ ਕੇ ਮੰਗਦੇ ਫਿਰਦੇ ਹੋ।
ਹਾਂ, ਬਿਲਕੁਲ। ਹੂੰ ਹੂੰ। ਮਾੜਾ ਬੋਲਦੇ ਆ, ਸਹੀ। ਤੁਸੀਂ ਤੁਸੀਂ ਮੰਗਦੇ ਫਿਰਦੇ ਹੋ, ਬਿਲਕੁਲ।
ਹੂੰ ਤੇ ਜੇ ਇੰਨੇ ਤੁਸੀਂ ਗੁਣਵਾਨ ਹੋ, ਏਡੇ ਤੁਸੀਂ ਵੱਡੇ ਹੋ, ਤਾਂ ਔਰਤ ਦੇ ਪੇਟ ਦੇ ਵਿੱਚੋਂ ਜਨਮ ਲੈਣਾ ਬੰਦ ਕਰ ਦਿਓ, ਔਰਤ ਦੇ ਪੇਟ ਚੋਂ ਜਨਮ ਲੈਣਾ ਬੰਦ ਕਰ ਦਿਓ, ਉਹਨਾਂ ਦਾ ਕਮਾਇਆ, ਉਹਨਾਂ ਦਾ ਪੈਦਾ ਕੀਤਾ ਖਾਣਾ ਬੰਦ ਕਰ ਦਿਓ।
ਹੂੰ। ਹੂੰ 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 ਬੰਦ ਕਰ ਦਿਓ, ਸਹੀ ਗੱਲ ਹੈ। ਹੂੰ ਹੂੰ ਖਾਣਾ ਬੰਦ ਕਰ ਦਿਓ।
ਆਹ ਜਿਹੜਾ ਗੇਰੂ ਰੰਗ ਦਾ ਕੱਪੜਾ ਚੜਾ ਕੇ, ਗੇਰੂ ਰੰਗ ਕੱਲਾ ਚੜਾ ਲੈਂਦੇ ਹੋ, ਤਾਂ ਉਹ ਕਪਾਹ ਕੌਣ ਬੀਜਦਾ?
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਗ੍ਰਸਤੀ।
ਹੂੰ ਗ੍ਰਹਿਸਤੀ, ਬਿਲਕੁਲ, ਸਾਰਾ ਕੁਝ।
ਉਹਨੂੰ ਸਾਰਾ ਕੁਛ ਕਰਦਾ ਤੇ ਉਹਨੂੰ ਕੱਤਦੀ ਬਣਾਉਂਦੀ ਕੱਪੜਾ ਇਸਤਰੀ ਹੈ, ਤੇ ਉਸ ਇਸਤਰੀ ਦੇ ਪੇਟ ਚੋਂ ਜਨਮ ਲੈ ਕੇ ਉਸੇ ਦੇ ਹੀ ਸਾਰਾ ਖਾ ਕੇ ਉਹਨਾਂ ਗ੍ਰਸਤੀਆਂ ਦੇ ਮਾੜਾ ਆਖੀ ਆਖੀ ਜਾਂਦੇ ਹੋ, ਤੇ ਵੀ ਇਹ ਦੋਗਲਾ ਪਾਣਾ ਇਹ ਨਹੀਂ ਚੱਲਣਾ।
ਹਾਂਜੀ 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 ਹਾਂ ਹਾਂਜੀ ਬਿਲਕੁਲ। ਹੂੰ ਲੈ ਹੂੰ ਤੁਸੀਂ ਗ੍ਰਹਿਸਤ ਨੂੰ ਮਾੜਾ ਆਖਦੇ ਹੋ। ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਇਹ ਪੰਗਰਨਾਥ ਦਾ ਮਤਲਬ ਕਿ ਸਿਸਟਮ ਸੀਗਾ ਹਨਾ, ਜਿਹੜਾ ਰੇਕੀ ਕਰਨ ਭੇਜਿਆ ਸੀ ਹਨਾ, ਤੇ ਆ ਉਹਨਾਂ ਵਿੱਚ ਵਾਰਤਾਲਾਪ ਹੋਈ ਫਿਰ।
ਤੇ ਗੁਰੂ ਰੇਕੀ ਕਰਨ ਭੇਜਿਆ ਸੀ। ਹੂੰ
ਤੇ ਆਪਾਂ ਇੱਕ ਗੱਲ ਹੋਰ ਵੀ ਸਿੱਧ ਗੋਸ਼ਟ ਵਿੱਚ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਮਹਾਰਾਜ ਜੀ ਨੇ ਸਿੱਧਾਂ ਨੂੰ ਪਾਰਗ੍ਰਾਮੀ ਵੀ ਕਿਹਾ।
ਹਾਂ ਹਾਂ, ਸਿੱਧਾਂ ਨੂੰ ਪਾਰਗ੍ਰਾਮੀ।
ਉਦੋਂ ਨੇ ਜਦੋਂ ਪੁੱਛਿਆ ਮਹਾਰਾਜ ਵੀ ਦੱਸੋ ਹੁਣ ਕੀ ਰਾਹ ਹੈ, ਤਾਂ ਮਹਾਰਾਜ ਕਹਿੰਦਾ ਵੀ ਤੈਨੂੰ ਮੈਂ ਕੀ ਉੱਤਰ ਦੇਵਾਂ, ਤੂੰ ਤਾਂ ਪਹਿਲਾਂ ਹੀ ਜਾਣਦਾ, ਪਾਰਗ੍ਰਾਮੀ ਹੈ ਤੂੰ ਤਾਂ ਪਹਿਲਾਂ ਹੀ।
ਹਾਂ ਹਾਂ, ਪਰ ਗੱਲ ਇਹਦੇ ਬਾਰੇ ਇਹ ਕਹਿਣਾ ਚਾਹਾਂਗੇ ਕਿ ਜੋ ਪਾਰਗ੍ਰਾਮੀ ਕਿਹਾ ਨਾ, ਪਾਰਗ੍ਰਾਮੀ ਦੱਸਿਆ ਉਹਨਾਂ ਨੂੰ ਕਿ ਤੁਹਾਨੂੰ, ਕਿਉਂਕਿ ਇਹ ਡਿਗਰੀਆਂ ਨੇ, ਜਿਹੜੀ ਸਿੱਧ ਡਿਗਰੀ ਆ, ਸਿੱਧ ਡਿਗਰੀ ਦੇ ਉੱਤੋਂ ਡਿਗਰੀ ਆ ਬੁੱਧ, ਬੁੱਧ ਦੀ ਡਿਗਰੀ ਦੇ ਉੱਪਰ ਹੈਗੀ ਆ ਜਿਹਨੂੰ ਆਪਾਂ ਨਾਨਕ ਹੀ ਕਹਿ ਸਕਦੇ ਹਾਂ, ਹਾਂ ਆਪ ਨਾਰਾਇਣ ਕਲਾਧਾਰ ਹੈ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਹਾਂਜੀ। ਹੂੰ ਹੂੰ ਹਾਂਜੀ ਹਾਂ ਬਿਲਕੁਲ। ਹੂੰ ਠੀਕ ਹੈ। ਬੁੱਧ, ਠੀਕ ਹੈ। ਪਰਮੇਸ਼ਰ ਨਾਨਕ ਨੂੰ, ਬਿਲਕੁਲ, ਕਿਆ ਬਾਤ ਹੈ।
ਤੇ ਕਹਿਣ ਦਾ ਭਾਵ ਇਹ ਸੀ ਕਿ ਪਾਰਗ੍ਰਾਮੀ ਤੁਸੀਂ ਹੈਗੇ ਹੋ, ਤੁਹਾਨੂੰ ਸਾਰਾ ਰਸਤਾ ਇੱਥੇ ਤੱਕ ਦਾ ਪਤਾ, ਸਿੱਧ ਸਿੱਧ ਡਿਗਰੀ ਤੱਕ ਤੁਸੀਂ ਪਹੁੰਚ ਗਏ।
ਹਾਂਜੀ ਹਾਂ ਸਹੀ ਆ। ਹੂੰ ਹੂੰ ਪਤਾ ਹੈ, ਹਾਂ। ਹੂੰ ਹੂੰ ਪਹੁੰਚ ਗਏ, ਸਹੀ ਗੱਲ, ਪਤਾ ਨਹੀਂ।
ਇਹ ਨਹੀਂ ਹੈ ਕਿ ਤੁਹਾਨੂੰ ਪਤਾ ਨਹੀਂ, ਪਰ ਤੁਸੀਂ ਇੱਥੇ ਨਮਸਕਾਰ ਕਰਾਉਣ ਦੇ ਚੱਕਰਾਂ 'ਚ, ਇੱਥੇ ਤੁਸੀਂ ਚੰਗਾ ਉੱਚਾ ਕਹਾਉਣ ਦੇ ਚੱਕਰਾਂ ਦੇ ਵਿੱਚ ਫਸ ਕੇ ਨਾਮ ਦਾ ਮਾਰਗ ਨਹੀਂ ਪਕੜਿਆ।
ਹੂੰ ਚੱਕਰਾਂ 'ਚ ਪੈ ਗਏ, ਹਾਂ ਅੜਕ ਗਏ। ਹੂੰ ਹੂੰ ਛੱਡ ਚੁੱਕੇ, ਨਹੀਂ ਪਕੜੇ, ਜਿਹੜਾ ਅੱਗੇ ਲੈ ਕੇ ਜਾਂਦਾ ਏ।
ਤੇ ਤੁਸੀਂ ਜਿਹੜਾ ਤੁਹਾਨੂੰ ਅੱਗੇ ਲੈ ਕੇ ਜਾਂਦਾ ਤੇ ਤੁਹਾਨੂੰ ਜੈਸੇ ਆਪਾਂ ਕਹਿ ਸਕਦੇ ਨਾ, ਬੂੰਦ ਪਾਣੀ ਦੇ ਵਿੱਚ ਡਿੱਗ ਕੇ ਸਮੁੰਦਰ ਦਾ ਰੂਪ ਹੋ ਜਾਂਦੀ ਹੈ, ਤੇ ਜੇ ਉਹੀ ਬੂੰਦ ਉੱਥੇ ਅੜਕੀ ਰਹਿ ਜੇ ਤਾਂ ਉੱਥੇ ਹੀ ਰਹਿ ਜਾਣੀ ਆ, ਉੱਥੋਂ ਬਾਸ਼ਪੀਕਰਨ ਹੋ ਜਾਣਾ ਉਹਦਾ।
ਹਾਂ ਬਿਲਕੁਲ। ਹੂੰ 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 ਹੋ ਜਾਂਦੀ ਹੈ। ਹੂੰ ਅੜਕ ਹੀ ਰਹਿ ਜੇ, ਹਾਂ ਉਹ ਉੱਥੇ ਹੀ ਖੜੀ ਰਹਿਣਾ ਉਹਨੇ, ਰਹਿ ਜਾਣੀ। ਸਹੀ ਹੈ, ਬਿਲਕੁਲ, ਬਹੁਤ ਵਧੀਆ ਗੱਲ, ਬਹੁਤ ਵਧੀਆ।
ਹਾਂ
ਸੋ ਦੋਸਤੋ ਹੁਣ ਆਪਾਂ ਗੱਲ ਕਰ ਰਹੇ ਹਾਂ ਭਰਥਰੀ ਜੋਗੀ ਦੇ ਬਾਰੇ।
ਹੂੰ
ਭਰਥਰੀ ਤੋਂ ਮੈਂ ਬੜਾ ਮੁਤਾਸਰ, ਮਤਲਬ ਕਿ ਪ੍ਰਭਾਵਿਤ ਮੈਂ ਬਹੁਤ ਹੋਇਆ ਉਹਨਾਂ ਤੋਂ, ਜਦੋਂ ਉਹਨਾਂ ਨੂੰ ਬੈਰਾਗ ਲੱਗਿਆ, ਧੋਖਾ ਉਹਦੇ ਨਾਲ ਹੋਇਆ ਬਹੁਤ ਵੱਡਾ।
ਹਾਂਜੀ।
ਸੋ ਇਹ ਗੱਲ ਸੁਣਨ ਵਾਲੀ ਹੈ, ਇਹਦੇ ਬਾਰੇ ਵੀ ਅੱਜ ਚਾਨਣਾ ਪਾਓ ਦਰਸ਼ਕਾਂ ਨੂੰ ਕਿ ਧੋਖੇ ਦੇ ਨਾਲ ਬੰਦਾ ਕਿੱਡਾ ਬੈਰਾਗੀ ਬਣਿਆ।
ਰਾਜਾ ਭਰਥਰੀ ਉਜੈਨ ਸ਼ਹਿਰ ਦਾ ਰਾਜਾ ਸੀਗਾ, ਤੇ ਤੁਸੀਂ ਕਈ ਵਾਰੀ ਸੁਣਿਆ ਵੀ ਉਹ ਬਿਕਰਮ ਬੇਤਾਲ ਦੀਆਂ, ਜਿਨ੍ਹਾਂ ਦੇ ਨਾਮ ਦੇ ਉੱਤੇ ਬਿਕਰਮੀ ਸਨ ਚੱਲਦਾ, ਤੇ ਉਹਦਾ ਭਰਾ ਸੀਗਾ, ਤੇ ਬੜਾ ਚੰਗਾ ਰਾਜਾ ਸੀ, ਨੇਕ ਦਿਲ ਰਾਜਾ ਸੀ।
ਹਾਂਜੀ। ਰਾਜਾ ਸੀ। ਹੂੰ ਹਾਂਜੀ ਹਾਂਜੀ। ਹੂੰ ਬਿਲਕੁਲ। ਹੂੰ ਹੂੰ ਬਿਕਰਮੀ ਸੰਨ ਚੱਲਦਾ। ਅੱਛਾ, ਠੀਕ ਹੈ। ਅੱਛਾ, ਉਹਨਾਂ ਦਾ ਭਰਾ ਸੀ ਇਹ ਬਿਕਰਮਾਜੀਤ ਦਾ।
ਹਾਂ, ਬਿਕਰਮਾਜੀਤ ਦਾ ਭਰਾ ਸੀ, ਤੇ ਵੀਰ ਬਿਕਰਮਾਜੀਤ ਵੀ ਕਹਿ ਦਿੰਦੇ ਨੇ।
ਠੀਕ ਹੈ, ਓਕੇ। ਹੂੰ ਬਿਲਕੁਲ।
ਤੇ ਕੀ ਹੋਇਆ, ਰਾਜੇ ਨੂੰ ਬੇਸ਼ੱਕ ਇਹ ਪਹਿਲਾਂ ਵਿਆਹਿਆ ਸੀ, ਇੱਕ ਸੋਹਣੀ ਸੁਨੱਖੀ ਲੜਕੀ ਨਾਲ ਪਿਆਰ ਹੋ ਗਿਆ, ਪ੍ਰੇਮ ਹੋ ਗਿਆ, ਤੇ ਉਸ ਨੂੰ ਉਹ ਆਪਣੀ ਵਿਆਹ ਕੇ ਰਾਣੀ ਬਣਾ ਲਿਆ।
ਹੂੰ ਹਾਂਜੀ। ਹੂੰ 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 ਰਾਣੀ ਪਿੰਗਲਾ ਸੀ ਮੇਰੇ ਖਿਆਲ 'ਚ ਨਾਮ ਉਹਦਾ।
ਹਾਂ, ਰਾਣੀ ਪਿੰਗਲਾ ਸੀ ਉਹਦਾ ਨਾਮ।
ਹਾਂਜੀ।
ਤੇ ਕਾਫੀ ਉਸ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦਾ ਸੀ ਤੇ ਉਹਦੇ ਪਿਆਰ ਦੇ ਵਿੱਚ, ਉਹਦੇ ਮੋਹ ਦੇ ਵਿੱਚ ਹੀ ਮਦਮਸਤ ਹੋਇਆ ਰਹਿੰਦਾ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਕੀ ਹੋਇਆ, ਉੱਥੇ ਇੱਕ ਸ਼ਿਵ ਭਗਤ ਸੀਗਾ ਉਸੇ ਜਗ੍ਹਾ ਦੇ ਉੱਤੇ, ਤੇ ਉਸ ਸ਼ਿਵ ਭਗਤ ਨੇ ਬੜੀ ਕਠਿਨ ਤੇ ਲੰਮੀ ਤਪੱਸਿਆ ਕੀਤੀ ਸ਼ਿਵ ਜੀ ਮਹਾਰਾਜ ਦੀ।
ਠੀਕ ਹੈ ਜੀ, ਹਾਂਜੀ। ਹੂੰ, ਠੀਕ ਹੈ।
ਜੋ ਸ਼ਿਵ ਜੀ ਮਹਾਰਾਜ ਦੀ ਲੰਮੀ ਤੇ ਕਠਿਨ ਤਪੱਸਿਆ ਕੀਤੀ, ਉਸ ਨੂੰ ਇੱਕ ਅਮਰ ਫਲ ਦੀ ਪ੍ਰਾਪਤੀ ਹੋਈ ਕਿ ਇਸ ਅਮਰ ਫਲ ਨੂੰ ਖਾ ਕੇ ਸਦਾ ਜਵਾਨ ਰਹਿਣ ਦਾ
ਹੂੰ। ਅੱਛਾ ਜੀ, ਠੀਕ ਹੈ। ਹੂੰ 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 ਬਿਲਕੁਲ, ਵਰ ਪ੍ਰਾਪਤ ਮਿਲ ਗਿਆ ਉਹਨੂੰ।
ਜੋ ਵਰਦਾਨ ਸੀ। ਹਾਂ, ਤੇ ਉਹਨੇ ਸੋਚਿਆ ਕਿ ਯਾਰ ਮੈਂ ਇਹ ਫਲ ਤਾਂ ਮਿਲ ਗਿਆ ਮੈਨੂੰ ਅਮਰ ਫਲ, ਵੀ ਇਹ ਮੈਂ ਕਿਸੇ ਇਹੋ ਜਿਹੇ ਬੰਦੇ ਨੂੰ, ਇਹੋ ਜਿਹੇ ਸ਼ਖਸੀਅਤ ਨੂੰ ਦੇਵਾਂ ਜੋ ਲੋਕਾਂ ਦਾ ਬੜਾ ਚੰਗਾ ਭਲਾ ਕਰ ਸਕੇ।
ਹੂੰ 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 ਭਲਾ ਕਰ ਸਕੇ, ਬਿਲਕੁਲ।
ਤਾਂ ਉਹਨਾਂ ਨੇ ਕਿਹਾ ਵੀ ਰਾਜਾ ਭਰਥਰੀ ਤੋਂ ਉੱਪਰ ਕੌਣ ਆ ਚੰਗਾ?
ਕੌਣ ਹੈ ਇਸ ਟਾਈਮ, ਬਿਲਕੁਲ, ਹਾਂਜੀ।
ਤੇ ਉਹਨਾਂ ਨੇ ਕੀ ਕੀਤਾ ਜੀ, ਰਾਜੇ ਭਰਥਰੀ ਨੂੰ ਉਹ ਅਮਰ ਫਲ ਭੇਂਟ ਕਰਤਾ।
ਉਹ ਹੂੰ ਉਹ ਫਲ ਦੇਤਾ। ਠੀਕ ਹੈ।
ਤੇ ਅੱਗੇ ਰਾਜਾ ਭਰਥਰੀ ਤੇ ਆਪਣੀ ਰਾਣੀ ਦੇ ਪਿਆਰ ਦੇ ਵਿੱਚ, ਉਹਦੀ ਮੁਹੱਬਤ ਦੇ ਵਿੱਚ, ਵਾਸਨਾ ਦੇ ਵਿੱਚ, ਪਿਆਰ ਦੇ ਵਿੱਚ ਪਾਗਲ ਸੀ, ਤਾਂ ਉਹਨੇ ਉਹ ਫਲ ਆਪਣੀ ਰਾਣੀ ਨੂੰ ਅੱਗੇ ਦੇਤਾ, ਰਾ ਵੀ ਰਾਣੀ ਮੇਰੀ ਸੁੰਦਰ ਰਹੂਗੀ।
ਹੂੰ। ਹਾਂਜੀ, ਉਹ ਮੁਹੱਬਤ ਵਿੱਚ ਸੀਗਾ। ਹੂੰ, ਹਾਂਜੀ, ਹਾਂ। ਹੂੰ, ਬਿਲਕੁਲ। ਦੇਤਾ, ਹੂੰ, ਦੇਤਾ ਵੀ ਮੇਰੀ ਰਾਣੀ ਸੁੰਦਰ ਰਹੂਗੀ ਹਮੇਸ਼ਾ, ਹੈ ਨਾ। ਹੂੰ, ਬਿਲਕੁਲ ਠੀਕ ਹੈ, ਸਹੀ ਹੈ।
ਹਾਂ ਹਾਂ। ਤੇ ਉਹ ਰਾਣੀ ਸੀ ਜਿਹੜੀ, ਉਹ ਅੱਗੇ ਜਾ ਕੇ ਉਹਦਾ ਇੱਕ ਬਚਪਨ ਦਾ ਮਿੱਤਰ ਸੀਗਾ, ਉਹ ਉਸ ਨੂੰ ਪ੍ਰੇਮ ਕਰਦੀ ਸੀ ਚੋਰੀ ਛੁਪੇ, ਤੇ ਉਹਦੇ ਨਾਲ ਚੋਰੀ ਛੁਪੇ ਮਿਲਦੀ ਵੀ ਸੀ।
ਪਿੰਗਲਾ। ਹੂੰ ਹੂੰ, ਠੀਕ ਹੈ। ਅੱਛਾ ਜੀ, ਆਏ ਹਾਏ। ਹਾਂਜੀ।
ਤੇ ਰਾਣੀ ਨੇ ਉਹ ਫਲ ਆਪਣੇ ਪ੍ਰੇਮੀ ਨੂੰ ਭੇਂਟ ਕਰਤਾ।
ਉਹਨੂੰ ਦੇਤਾ ਅੱਗੇ। ਅੱਛਾ।
ਜਦੋਂ ਰਾਣੀ ਨੇ ਪ੍ਰੇਮੀ ਨੂੰ ਫਲ ਭੇਂਟ ਕੀਤਾ, ਉਹ ਪ੍ਰੇਮੀ ਵੀ ਗਾਹਾਂ ਉਹੋ ਜਿਹਾ ਹੀ ਸੀਗਾ।
ਹਾਂਜੀ।
ਕਿਉਂ ਇੱਥੇ ਕੋਈ ਉਹ ਇੱਕ ਆਪਣਾ ਬੇਸਵਾ ਨੂੰ ਬੇਸਵਾ ਨੂੰ ਮੁਹੱਬਤ ਕਰਦਾ ਸੀ, ਤਾਂ ਉਹਨੇ ਕੀ ਕੀਤਾ, ਬੇਸਵਾ ਨੂੰ ਫਲ ਭੇਂਟ ਕਰਤਾ ਅਮਰ ਫਲ।
ਉਹ ਅੱਗੇ ਕਿਸੇ ਨੂੰ ਮੁਹੱਬਤ ਕਰਦਾ ਸੀ। ਬੇਜ਼ੁਬਾਨ ਨੂੰ, ਓਏ ਹੋਏ। ਉਹ ਭੇਂਟ ਕਰਤਾ।
ਉਹ ਅਮਰ ਫਲ ਜਦੋਂ ਬੇਸਵਾ ਕੋਲੇ ਪਹੁੰਚਿਆ, ਬੇਸਵਾ ਬੇਸ਼ੱਕ ਲੱਖ ਸੋਹਣੀ ਸੀ, ਸੁਨੱਖੀ ਸੀ, ਨੌਜਵਾਨ ਸੀ, ਸੁਡੌਲ ਸੀ, ਤੇ ਲੇਕਿਨ ਉਹਨੂੰ ਪਤਾ ਸੀ ਕਿ ਇਹ ਮੇਰੀ ਜਿਹੜੀ ਜੂਨ ਆ, ਇਹ ਹੈ ਤਾਂ ਬੇਸਵਾ ਦੀ ਜੂਨ ਹੀ ਆ ਨਾ।
ਹਾਂਜੀ। ਹੂੰ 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 ਜੀ। ਹੂੰ ਹੂੰ, ਬਿਲਕੁਲ।
ਇੱਥੇ ਲੋਕ ਆਉਂਦੇ ਨੇ, ਮੈਨੂੰ ਯੂ ਭੋਗਦੇ ਨੇ, ਯੂਜ ਕਰਦੇ ਨੇ, ਚਲੇ ਜਾਂਦੇ ਨੇ।
ਹੂੰ ਹੂੰ ਮੈਨੂੰ ਭੋਗਦੇ ਨੇ, ਬਿਲਕੁਲ, ਇਹ ਮੇਰੀ ਮਾੜੀ ਜੂਨ ਹੈ, ਬਿਲਕੁਲ।
ਹਾਂ ਵੀ ਇਹ ਕੋਈ ਹੁਣ ਇਹਦੇ ਵਿੱਚੋਂ ਇੱਕ ਗੱਲ ਹੋਰ ਵੀ ਨਿਕਲ ਕੇ ਆਉਂਦੀ ਹੈ, ਗੁਰਬਾਣੀ ਦੇ ਵਿੱਚ ਲਿਖਿਆ ਨਾ, ਬੇਸਵਾ ਜੂਨ ਬਲ ਬਲ ਉਤਰੈ।
ਹਾਂਜੀ ਹਾਂਜੀ ਹਾਂਜੀ। ਹੂੰ। ਬਲ ਬਲ ਉਤਰਿਆ, ਇਹ ਵੀ ਜੂਨ ਹੈ, ਜੂਨ।
ਬੇਸਵਾ ਇੱਕ ਜੂਨ ਆ, ਕਿਉਂਕਿ
ਸੋ ਦੋਸਤੋ, ਇਹ ਗੱਲਾਂ ਬਹੁਤ ਪੱਲੇ ਬੰਨ੍ਹਣ ਵਾਲੀਆਂ ਨੇ। ਮੈਂ ਮਾਫੀ ਚਾਹੁੰਦਾ ਵਿੱਚ ਰੋਕਦਾ ਥੋੜ੍ਹੀ ਜਿਹੀ ਗੱਲ, ਲੇਕਿਨ ਇਹ ਗੱਲਾਂ ਤੁਹਾਨੂੰ ਆਮ ਨਹੀਂ ਮਿਲਣਗੀਆਂ। ਅਸਲ ਦੇ ਵਿੱਚ ਇਹ ਸੁਣਨ ਵਾਲੀਆਂ ਨੇ। ਦਿਲਚਸਪੀ ਜਿਹੜੇ ਬੰਦੇ ਰੱਖਦੇ ਆ ਇਹਨਾਂ ਚੀਜ਼ਾਂ ਅਧਿਆਤਮ ਦੇ ਵਿੱਚ, ਇਤਿਹਾਸ ਵਿੱਚ ਜਾਂ ਅੰਦਰੂਨੀ ਇੱਕ ਇਨਵਿਜ਼ੀਬਲ ਦੁਨੀਆ ਦੇ ਦੁਨੀਆ ਨੂੰ ਤੁਸੀਂ ਜਾਂ ਕਹਿ ਲਈਏ ਵੀ ਇੰਟਰਸਟ ਰੱਖਦੇ ਹੋ, ਤਾਂ ਉਹ ਚੀਜ਼ਾਂ ਨਾਲ ਸੰਬੰਧਿਤ ਨੇ ਗੱਲਾਂ ਇਹ।
ਹਾਂਜੀ ਬਾਬਾ ਜੀ।
ਦੇਖੋ ਹੁਣ ਬੇਸਵਾ ਨੂੰ, ਬੇਸਵਾ ਉਹ ਜੰਮਦੀ ਤਾਂ ਬੇਸਵਾ ਹੀ ਨਹੀਂ ਸੀਗੀ, ਔਰਤ ਦੇ ਕੁੜੀ ਦੇ ਰੂਪ ਦੇ ਵਿੱਚ ਜਨਮ ਮਿਲਿਆ ਤੇ ਬੇਸਵਾ ਦੀ ਉਹ ਜੂਨ ਭੋਗ ਰਹੀ ਹੈ, ਉਹ ਇੱਕ ਚੁਰਾਸੀ ਹੀ ਹੈ।
ਹੂੰ ਹੂੰ ਬਿਲਕੁਲ, ਹਾਂਜੀ ਹਾਂ, ਬਿਲਕੁਲ। ਹੂੰ ਪੇਟੋਂ ਜੰਮੀ ਹੈ, ਹਾਂਜੀ ਹਾਂ। ਹੂੰ ਭੋਗ ਰਹੀ ਚੁਰਾਸੀ ਹੋਇਆ, ਬਿਲਕੁਲ, ਹਾਂਜੀ ਹਾਂ।
ਤੇ ਉਹ ਬੇਸਵਾ ਨੇ ਕੀ ਕੀਤਾ, ਜਿਹੜਾ ਆਪਾਂ ਮੇਨ ਗੱਲ ਤੇ ਆਈਏ, ਤੇ ਬੇਸਵਾ ਨੇ ਸੋਚਿਆ ਕਿ ਮੈਂ ਇਹੋ ਜਿਹਾ ਜਿਹੜਾ ਜੀਵਨ ਆ, ਬੇਇੱਜ਼ਤੀ ਭਰਿਆ ਗੰਦਾ ਜੀਵਨ ਮੈਂ ਲੰਬਾ ਸਮਾਂ ਨਹੀਂ ਜਿਉਣਾ ਚਾਹੁੰਦੀ।
ਹੂੰ ਹੂੰ ਹਾਂਜੀ। ਹੂੰ ਹੂੰ ਵੀ ਮੈਂ ਕੀ ਕਰਨਾ ਫਲ ਇਹ, ਹੈ ਨਾ।
ਹਾਂ ਹਾਂ, ਤੇ ਵੀ ਮੈਂ ਇਹੋ ਜਿਹੇ ਕਿਸੇ ਚੰਗੇ ਪੁਰਸ਼ ਨੂੰ ਕਿਸੇ ਦੇਵਾਂ ਜੋ ਲੋਕਾਂ ਦਾ ਭਲਾ ਕਰ ਸਕੇ।
ਹੂੰ ਬਿਲਕੁਲ। ਹੂੰ ਦੇ ਦਿੱਤਾ ਜਾਵੇ। ਹੂੰ ਭਲਾ ਕਰ।
ਉਹਨੇ ਵਾਪਸ ਉਹ ਰਾਜੇ ਨੂੰ ਫਲ ਭੇਂਟ ਕਰਤਾ।
ਉਹ ਫਲ ਘੁੰਮਦਾ ਘੁਮਾਉਂਦਾ ਰਾਜੇ ਕੋਲੇ ਆ ਗਿਆ, ਰਾਜੇ ਕੋਲੇ ਆ ਗਿਆ।
ਘੁੰਮਦਾ ਘੁਮਾਉਂਦਾ ਰਾਜੇ ਭਰਥਰੀ ਕੋਲ ਹੀ ਆ ਗਿਆ। ਜਦੋਂ ਬੇਸਵਾ ਦੇ ਹੱਥੋਂ ਰਾਜੇ ਭਰਥਰੀ ਨੂੰ ਫਲ ਮਿਲਿਆ ਤੇ ਉਹਨੇ ਆਪਣੀ ਰਾਣੀ ਨੂੰ ਭੇਂਟ ਕੀਤਾ ਸੀ, ਤਾਂ ਉਹ ਜਿੰਨਾ ਚੱਕਰ ਸੀਗਾ ਸਾਰਾ ਸਰਕਲ ਰਾਜੇ ਭਰਥਰੀ ਨੂੰ ਸਮਝ ਆਉਣ ਲੱਗਿਆ ਤੇ ਉਹਨੇ ਸਾਰੇ ਤਲਬ ਕਰ ਲਏ।
ਓਏ ਹੋਏ, ਮਿਲਿਆ। ਹੂੰ ਉਹ ਸਾਰਾ ਚੱਕਰ ਵੀ ਉਹ ਬੁਲਾ ਲਿਆ ਉਹਨੇ। ਹੂੰ ਬੁਲਾ ਲਿਆ। ਹੂੰ ਕਰ ਲਏ, ਭੇਦ ਖੋਲ੍ਹਿਆ।
ਜਦੋਂ ਤਲਬ ਕੀਤੇ ਤੇ ਥੋੜ੍ਹਾ ਜਿਹਾ ਸਖਤਾਈ ਕੀਤੀ, ਉਹ ਗੱਲ ਸਾਹਮਣੇ ਆ ਗਈ, ਤਾਂ ਰਾਜੇ ਭਰਥਰੀ ਨੂੰ ਉੱਥੇ ਬੈਰਾਗ ਪੈਦਾ ਹੋ ਗਿਆ, ਜੋ ਉਹਦੇ ਨਾਲ ਧੋਖਾ।
ਹੂੰ ਮੰਨ ਗਏ, ਬੈਰਾਗ ਹੋਇਆ। ਧੋਖਾ ਜਿਹੜਾ ਹੋਇਆ ਨਾ, ਇੱਕ ਵਿਸ਼ਵਾਸ ਬੰਦਾ ਜਦੋਂ ਤੋੜਦਾ ਹੈ ਨਾ ਬਾਈ, ਧੁਰ ਤੱਕ ਹਿੱਲ ਜਾਂਦਾ ਬੰਦਾ, ਮਤਲਬ ਕਿ ਜਿਹਦੇ ਨਾਲ ਮੁਹੱਬਤ ਹੋਵੇ, ਇਸ਼ਕ ਹੋਵੇ ਜਿਹਦੇ ਨਾਲ, ਇਹ ਰੁਤਬੇ ਬਹੁਤ ਉੱਚੇ ਆ ਮੇਰੇ ਖਿਆਲ 'ਚ।
ਹੂੰ
ਸੋ ਖੈਰ, ਉੱਥੇ ਤੇ ਉਹਨੂੰ ਬੈਰਾਗ ਹੋਇਆ ਭਰਥਰ ਨੂੰ।
ਤੇ ਫਿਰ ਉਹਨਾਂ ਨੇ ਗੁਰੂ ਗੋਰਖ ਦੇ ਟਿੱਲੇ ਦਾ ਰਾਹ ਫੜ ਲਿਆ, ਪਾ ਮੁੰਦਰਾਂ ਕੰਨਾਂ ਮੇਰੇ।
ਹੂੰ ਵੀ ਪਾ ਹੁਣ ਮੁੰਦਰਾਂ, ਪਾੜ ਕੰਨ ਮੇਰੇ, ਆਏ ਹਾਏ, ਸਹੀ ਹੈ।
ਹਾਂ।
ਇੱਥੇ ਭਰਥਰੀ ਮਤਲਬ ਕਿ ਭਰਥਰੀ ਨੂੰ ਬੈਰਾਗ ਹੋਇਆ। ਅੱਛਾ, ਭਰਥਰੀ ਨਾਲ ਜੁੜੀ ਹੋਈ ਇੱਕ ਹੋਰ ਗੱਲ ਵੀ ਆਉਂਦੀ ਆ ਕਿ ਭਰਥਰੀ ਰਾਤ ਨੂੰ ਤੁਰਿਆ ਜਾਵੇ ਤੇ ਚੰਦ ਦੇ ਚਾਨਣ 'ਚ ਹੈ ਨਾ, ਕਿਸੇ ਨੇ ਪਾਨ ਥੁੱਕ ਕੇ ਸੁੱਟਿਆ ਹੋਇਆ ਸੀਗਾ, ਨਵਾਂ ਨਵਾਂ ਜੋਗੀ ਬਣਿਆ ਸੀਗਾ।
ਹੂੰ ਹੂੰ
ਸੋ ਪਾਨ ਦੀ ਜਿਹੜੀ ਉਹ ਮਤਲਬ ਕਿ ਪੀਕ ਸੀਗੀ, ਉਹ ਚਾਨਣ ਨਾਲ, ਪੂਰਨਮਾਸ਼ੀ ਦਾ ਵੱਡਾ ਚਾਨਣ ਹੁੰਦਾ ਜਿਹੜਾ, ਉਹਦੇ ਨਾਲ ਉਹ ਚਮਕ ਰਹੀ ਸੀ ਉਹ ਚਾਨਣੀ 'ਚ। ਭਰਥਰ ਦੇ ਦਿਮਾਗ ਦੇ ਵਿੱਚ ਉਹੀ ਰਾਜ ਹੈ ਤਾਂ ਰਾਜਾ ਸੀ, ਅੰਦਰੂਨੀ ਜੋ ਮਤਲਬ ਕਿ ਰਾਜ ਭਾਗ ਭੋਗਣ ਦੇ ਜੋ ਗੁਣ ਹੋਣੇ ਤਾਂ ਹੀ ਰਾਜਾ ਬਣਦਾ।
ਹੂੰ ਹੂੰ
ਸੋ ਖੈਰ ਭਰਥਰੀ ਤੁਰਿਆ ਜਾ ਰਿਹਾ, ਉਹਨੇ ਦੇਖਿਆ ਵੀ ਕਿਤੇ ਲਾਲ ਪਿਆ ਹੈ ਨਾ, ਉਹ ਲਾਲ ਦੇ ਸਾਹਮਣੇ ਥੁੱਕ ਨੂੰ ਹੱਥ ਪਾ ਲਿਆ ਉਹਨੇ, ਤ੍ਰਿਸ਼ਨਾ ਉਹਦੀ ਹਾਲੇ ਤੱਕ ਗਈ ਨਹੀਂ ਸੀ, ਹੈ ਨਾ।
ਹੂੰ ਹੂੰ
ਸੋ ਇਹ ਵੀ ਉਹਨਾਂ ਨਾਲ ਜੁੜੀ ਹੋਈ ਕਹਾਣੀ ਜਿਹੜੀ ਮਤਲਬ ਕਿ ਸਾਹਮਣੇ ਆਉਂਦੀ।
ਹਾਂ, ਗੁਰੂ ਨਾਨਕ ਮਹਾਰਾਜ ਕਹਿੰਦੇ ਤਾਂ ਹੈਗੇ ਆ ਕਿ ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ, ਇਸਤਰੀ ਤਜ ਕੇ ਕਾਮ ਵਿਆਪਿਆ, ਚਿੱਤ ਲਾਇਆ ਪਰ ਨਾਰੀ।
ਹਾਂਜੀ, ਹੂੰ ਬਿਲਕੁਲ। ਕਾਪੜੀਆ ਭਾਰੀ ਪਰ ਨਾਰੀ, ਮਸਲਾ ਇੱਥੇ ਮੁੱਕ ਜਾਂਦਾ।
ਹਾਂ, ਕਹਿੰਦੇ ਹੱਥ 'ਚ ਕਮੰਡਲ ਪਾ ਲਿਆ, ਭਗਵੇਂ ਕੱਪੜੇ ਪਾ ਲਏ, ਪਰ ਮਨ ਦੇ ਵਿੱਚ ਉਹ ਤ੍ਰਿਸ਼ਨਾ ਨਹੀਂ ਗਈ।
ਹਾਂਜੀ ਹਾਂ, ਹਾਂ ਸਹੀ ਹੈ। ਹੂੰ ਤ੍ਰਿਸ਼ਨਾ ਨਹੀਂ ਗਈ ਹੈ, ਬਿਲਕੁਲ।
ਹੈਂ, ਹੱਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ, ਆਪਣੀ ਇਸਤਰੀ ਛੱਡਤੀ, ਇਸਤਰੀ ਤਜ ਕੇ ਕਾਮ ਵਿਆਪਿਆ।
ਹੂੰ ਭਾਰੀ ਵਿਆਪਿਆ।
ਇਸਤਰੀ ਤਾਂ ਛੱਡ ਬੈਠਾ, ਪਰ ਜਿਹੜੀ ਅੰਦਰ ਵਾਸਨਾ ਗਈ, ਕਾਮ ਵਾਸਨਾ, ਉਹ ਨਹੀਂ ਗਈ।
ਹੂੰ ਹੂੰ ਬਿਲਕੁਲ। ਹੂੰ, ਉਹ ਨਹੀਂ ਜਾਂਦੀ, ਉਹ ਨਹੀਂ ਜਾਂਦੀ, ਬਿਲਕੁਲ ਬਿਲਕੁਲ।
ਚਿੱਤ ਲਾਇਆ ਪਰ ਨਾਰੀ, ਪਰਾਈਆਂ ਇਸਤਰੀਆਂ ਦੇ ਗਲਾਮਿਆਂ ਵੀ ਨਹੀਂ ਝਾਕਦਾ, ਉਹਨਾਂ ਦੇ ਮੂੰਹਾਂ ਵੀ ਨਹੀਂ ਝਾਕਦਾ।
ਹਾਂ ਹੂੰ ਬਿਲਕੁਲ ਬਿਲਕੁਲ। ਚੱਕਦਾ ਹਾਂ, ਹਿਰਦੇ ਤੇ ਖੜੀ ਹੈ, ਬਿਲਕੁਲ।
ਗੱਲ ਹਿਰਦੇ ਤੇ ਖੜੀ ਆ, ਗੱਲ ਮਨ ਤੇ ਖੜੀ ਆ।
ਅੱਛਾ, ਆਪਣਾ ਅੰਤ ਦੇ ਵਿੱਚ ਇੱਕ ਗੱਲ ਹੋਰ ਸੁਣਾਓ ਸਾਨੂੰ ਕਿ ਦੁਨੀਆ ਦੇ ਵਿੱਚ ਕਲੰਦਰ, ਤੁਸੀਂ ਸੁਣਿਆ ਹੋਣਾ ਕਲੰਦਰ ਨਾਮ ਬਹੁਤ ਜ਼ਿਆਦਾ ਪ੍ਰਚਲਿਤ ਹੈ, ਸ਼ਾਇਦ ਮੁਸਲਮਾਨਾਂ ਦੇ ਵਿੱਚ ਇਹ ਪ੍ਰਚਲਿਤ ਹੈ।
ਹੂੰ
ਸੋ ਬਾਬਾ ਜੀ, ਕਲੰਦਰ ਕੀ ਹੈ ਅਸਲ ਦੇ ਵਿੱਚ, ਇਹਦਾ ਭੇਦ ਖੋਲੋ ਤੇ ਸੁਣਨ ਵਾਲੀ ਇਹ ਗੱਲ ਬਾਈ ਜੀ।
ਇਹ ਭਰਥਰੀ ਨਾਥ ਦੇ ਨਾਲ ਹੀ ਜੁੜੀ ਹੋਈ ਗੱਲ ਹੈ।
ਠੀਕ ਹੈ।
ਭਰਥਰੀ ਨਾਥ ਲੰਬਾ ਸਮਾਂ ਗੁਰੂ ਗੋਰਖਨਾਥ ਦੇ ਨਾਲ ਰਿਹਾ ਤੇ ਚੌਂਹਠ ਮਣ ਪੱਕੇ ਦਾ ਡੋਲ ਪਾਣੀ ਦਾ ਭਰ ਕੇ ਉਹ ਕੱਲਾ ਚੱਕ ਲੈਂਦਾ ਸੀ ਤੇ ਲਿਆ ਕੇ ਫੁੱਲ ਵਾਂਗੂ ਰੱਖ ਦਿੰਦਾ ਸੀ।
ਹੂੰ। ਠੀਕ ਹੈ। ਹੂੰ। ਅੱਛਾ ਜੀ।
ਕੀ ਹੋਇਆ, ਗੁਰੂ ਨਾਨਕ ਮਹਾਰਾਜ ਉਧਰੋਂ ਗੋਸ਼ਟ ਕਰਨ ਪਹੁੰਚੇ ਵੇ ਨੇ ਤੇ ਭਰਥਰੀ ਉੱਥੇ ਪਾਣੀ ਦੀ ਸੇਵਾ ਕਰਦਾ।
ਹੂੰ। ਹੂੰ। ਪਾਣੀ ਸੇਵਾ ਕਰ ਰਿਹਾ।
ਭਰਥਰੀ ਦੇ ਦਿਮਾਗ ਦੇ ਵਿੱਚ, ਉਹਦੇ ਮਨ ਦੇ ਵਿੱਚ ਜੋਗੀ ਹੋਣ ਦਾ, ਨਾਥ ਹੋਣ ਦਾ, ਸਿੱਧ ਹੋਣ ਦਾ ਹੰਕਾਰ ਪੈਦਾ ਹੋ ਗਿਆ, ਘਮੰਡ ਪੈਦਾ ਹੋ ਗਿਆ, ਹਰਜੀ ਹੰਕਾਰ ਨਾ ਭਾਵੇ।
ਹੂੰ। ਹੂੰ। ਘਮੰਡ ਹੋ ਗਿਆ। ਹੂੰ, ਠੀਕ ਹੈ। ਭਾਵ ਬਿਲਕੁਲ।
ਤੇ ਕੀ ਹੋਇਆ ਜੀ, ਉਹ ਡੋਲ ਚੱਕ ਕੇ ਚੱਲ ਤੁਰਿਆ ਆਉਂਦਾ ਪਾਣੀ ਦਾ ਚੌਂਹਠ ਮਣ ਪੱਕੇ ਦਾ।
ਹੂੰ ਹੂੰ ਹੂੰ।
ਰਾਹ ਦੇ ਵਿੱਚ ਕਾਲਾ ਹਿਰ ਕਾਲਾ ਮਿਰਗ ਮਿਰਗਣੀ ਦੇ ਨਾਲ, ਹਿਰਨੀ ਦੇ ਨਾਲ ਸੰਭੋਗ ਕਰ ਰਿਹਾ, ਉਹਦੇ ਨਾਲ ਗ੍ਰਹਿਸਤ ਭੋਗ ਰਿਹਾ, ਮਸਤੀ ਕਰ ਰਿਹਾ।
ਹੂੰ, ਠੀਕ ਹੈ। ਹੂੰ, ਸੰਭੋਗ ਕਰ ਰਿਹਾ, ਠੀਕ ਆ। ਹੂੰ ਹੂੰ, ਬਿਲਕੁਲ। ਹੂੰ, ਠੀਕ ਹੈ।
ਤੇ ਉਹਨੂੰ ਦੇਖ ਕੇ ਭਰਥਰੀ ਹੱਸਿਆ ਤੇ ਹੱਸ ਕੇ ਕਹਿੰਦਾ, ਓਏ ਤੈਨੂੰ ਕੋਈ ਸੰਗ ਸ਼ਰਮ ਨਹੀਂ ਹੈਂ, ਤੂੰ ਕੋਈ ਰੱਬ ਦਾ ਨਾਂ ਲੈ ਲੈ, ਕਿਹੜੇ ਤੂੰ ਕੰਮਾਂ 'ਚ ਪਿਆ।
ਚਲ, ਅੱਛਾ। ਹੂੰ, ਕੰਮਾਂ 'ਚ ਪਿਆ, ਠੀਕ ਹੈ।
ਤੇ ਅੱਗਿਓਂ ਮਿਰਗ ਬੋਲਦਾ, ਭਾਖਿਆ ਦਿੰਦਾ, ਕਹਿੰਦਾ ਤੁਰ ਜਾ ਤੁਰ ਜਾ,
ਹੂੰ ਹੂੰ। ਹੂੰ, ਅੱਛਾ, ਠੀਕ ਹੈ।
ਮੈਂ ਤਾਂ ਮਹਾਰਾਜ ਨੇ, ਸਤਿਗੁਰ ਨੇ, ਪਰਮਾ ਪਰਮੇਸ਼ਰ ਨੇ ਇਹ ਜੂਨ ਦੇ ਵਿੱਚ ਪਾਇਆ, ਮੈਂ ਤਾਂ ਆਪਣਾ ਧਰਮ ਨਿਭਾ ਰਿਹਾ, ਮੈਂ ਤਾਂ ਜਦੋਂ ਇਹ ਬਹਾਰ 'ਚ ਹੁੰਦੀ ਆ ਉਦੋਂ ਲਵੇ ਲੱਗਦਾ, ਤੂੰ ਤਿੰਨ ਸੌ ਸੱਠ ਰਾਣੀ ਛੱਡ ਕੇ ਆਇਆ, ਤੂੰ ਵੀ ਬੋਲਣ ਨੂੰ ਮਰਦਾ ਹੈਂ।
ਹੂੰ, ਹਾਂਜੀ। ਹੂੰ। ਪਾਇਆ, ਹੂੰ, ਨਿਭਾ ਰਿਹਾ, ਸਹੀ ਗੱਲ। ਉਦੋਂ ਨਾਲ ਲੱਗਦਾ ਇਹਦੇ। ਹੂੰ, ਬਿਲਕੁਲ। ਹੂੰ, ਸਹੀ ਹੈ।
ਤੇ ਦੂਜੀ ਗੱਲ, ਜਾਂ ਤੈਨੂੰ ਦੱਸਤਾ, ਜੂਨਾਪਤ ਦੇ ਰਾਜੇ ਦੀ ਲੜਕੀ ਦੇ ਨਾਲ ਤੇਰੇ ਤਿੰਨ ਜਨਮ ਦੇ ਸੰਬੰਧ ਨੇ, ਜੇ ਤਾਂ ਸੱਤ ਦਿਨਾਂ ਦੇ ਵਿੱਚ ਵਿਆਹ ਕਰਵਾ ਲਿਆ ਠੀਕ ਆ, ਨਹੀਂ ਕੁੰਭੀ ਨਰਕ ਨੂੰ ਜਾਏਗਾ।
ਹੂੰ। ਸੰਬੰਧ ਨੇ। ਓਏ ਹੋਏ।
ਤੇ ਜਦੋਂ ਇਹ ਗੱਲ ਸੁਣਦਾ, ਭਵਿੱਖਬਾਣੀ ਕਰ ਦਿੰਦਾ, ਤਾਂ ਤਾਂ ਲਾ ਲਓ ਕਿ ਭਰਥਰੀ ਨਾਥ ਦੀਆਂ ਲੱਤਾਂ ਕੰਬ ਜਾਂਦੀਆਂ ਨੇ।
ਹੂੰ, ਭਵਿੱਖਬਾਣੀ ਕਰਤੀ ਉਹਨੇ। ਹੂੰ। ਪੈ ਗਿਆ ਚੱਕਰਾਂ 'ਚ। ਹੂੰ। ਕੰਬ ਜਾਂਦੀਆਂ, ਸਹੀ ਹੈ।
ਆ ਕੇ ਕਹਿੰਦਾ ਵੀ ਨਾਥ ਜੀ ਡੋਲ ਲਹਾਓ।
ਹੂੰ। ਹਾਂ, ਅੱਛਾ।
ਜਦੋਂ ਡੋਲ ਲਹਾਉਂਦੇ ਨੇ, ਉਹ ਕਹਿੰਦੇ ਓਏ,
ਕਿੱਥੇ ਉਹ ਆਪ ਚੱਕਦਾ ਸੀ ਇੰਨਾ, ਮਤਲਬ ਕਿ ਬਲੀ ਸੀਗਾ ਰਾਜਾ ਭਰਥਰਾ।
ਕਹਿੰਦੇ ਵੀ ਤੂੰ ਤਾਂ ਫੁੱਲ ਵਾਂਗੂ ਚੱਕ ਕੇ ਰੱਖ ਦਿੰਦਾ ਹੁੰਦਾ ਸੀ, ਇਹ ਅੱਜ ਕੀ ਹੋ ਗਿਆ ਤੈਨੂੰ?
ਹਾਂਜੀ। ਹੂੰ।
ਉਹ ਸ਼ਾਂਤ ਹੋ ਕੇ ਚੁੱਪ ਹੋ ਕੇ ਬੈਠ ਗਿਆ, ਉਹਨੂੰ ਕੋਈ ਗੱਲ ਨਾ ਉੜੇ।
ਹੂੰ। ਹੂੰ।
ਜਦੋਂ ਗੁਰੂ ਗੋਰਖਨਾਥ ਕਹਿੰਦਾ ਵੀ ਦੱਸ ਕੀ ਚਾਹੀਦਾ, ਤੈਨੂੰ ਨੌ ਖੰਡ ਪ੍ਰਿਥਵੀ ਦਾ ਰਾਜ ਦੇ ਦਿਆਂ?
ਹੂੰ ਹੂੰ। ਰਾਜ ਦੇ ਦਈਏ, ਸਹੀ ਗੱਲ ਆ।
ਕਹਿੰਦਾ ਨਹੀਂ ਚਾਹੀਦਾ।
ਹੂੰ ਹੂੰ।
ਉਹ ਲੱਗ ਸਵਰਗਾਂ ਦਾ ਰਾਜ ਦੇ ਦਿਆਂ?
ਹੂੰ।
ਕਹਿੰਦਾ ਨਹੀਂ ਚਾਹੀਦਾ। ਕਹਿੰਦਾ ਹੋਰ ਕੀ ਚਾਹੀਦਾ ਫਿਰ ਦੱਸ।
ਹਾਂ।
ਕਹਿੰਦਾ ਅੱਜ ਤੋਂ ਸੱਤਵੇਂ ਦਿਨ ਨੂੰ ਜੂਨਾ ਪੱਤ ਦੇ ਰਾਜੇ ਦੀ ਲੜਕੀ ਦੇ ਨਾਲ ਮੇਰੇ ਸੰਬੰਧ ਨੇ, ਨਹੀਂ ਮੈਂ ਕੁੰਭੀ ਨਰਕ ਨੂੰ ਜਾਊਂ, ਮਿਰਗ ਨੇ ਭਾਖਿਆ ਦਿੱਤੀ ਆ।
ਵੀ ਹੂੰ, ਸੰਬੰਧ ਨੇ, ਜਾਂ ਜੇ ਨਾ ਵਿਆਹ ਹੋਇਆ ਹੈ ਨਾ ਉਹਦੇ ਨਾਲ। ਹੂੰ।
ਤਾਂ ਉਹ ਕਹਿੰਦਾ ਹਜੇ ਤੱਕ ਤੇਰੀ ਤੀਵੀਂ 'ਚ ਹੀ ਸੁਰਤ ਅੜੀ ਪਈ ਆ।
ਹਾਂ, ਉਹ ਗੋਰਖ ਆਪਣੀ ਜਗ੍ਹਾ ਸੀ।
ਗੋਰ ਉਹ ਕਹਿੰਦਾ ਵੀ ਨਹੀਂ ਮਹਾਰਾਜ, ਭਾਖਿਆ ਕੀ?
ਸਹੀ ਹੈ। ਹੂੰ ਹੂੰ, ਬਿਲਕੁਲ।
ਉਹ ਕਹਿੰਦਾ ਭਾਈ ਗੱਲ ਇਹ ਆ, ਅਸੀਂ ਆ ਸੁਰਤੀ ਦੇ ਸਵਾਰ, ਅਸੀਂ ਤੈਨੂੰ ਕਿਸੇ ਘੋੜੇ ਰਾਹੀਂ, ਬੱਘੀ ਰਾਹੀਂ ਇੰਨੇ ਦਿਨਾਂ ਦੇ ਵਿੱਚ ਨਹੀਂ ਪਹੁੰਚਾ ਸਕਦੇ।
ਹੂੰ। ਸਵਾਰ, ਸਹੀ ਗੱਲ ਹੈ, ਬਿਲਕੁਲ। ਹਫ਼ਤੇ ਵਿੱਚ, ਮਤਲਬ ਕਿ ਉਹ ਪੈਦਲ ਹੁੰਦੇ ਸੀ ਪਹਿਲਾਂ ਤਾਂ, ਪੈਦਲ ਹੁੰਦੇ ਸੀ ਪਹਿਲਾਂ, ਕੋਈ ਸਾਧਨ ਨਹੀਂ ਸੀ, ਘੋੜੇ ਰਾਹੀਂ ਵੀ ਨਹੀਂ ਪਹੁੰਚ ਹੋਣਾ ਇੰਨੇ ਦਿਨਾਂ 'ਚ, ਬਿਲਕੁਲ।
ਹਾਂ, ਨਹੀਂ ਘੋੜੇ ਰਾਹੀਂ ਵੀ ਨਹੀਂ ਪਹੁੰਚ ਸਕਦੇ। ਤਾਂ ਕਹਿੰਦੇ ਵੀ ਇਹ ਤੇਰਾ ਕੰਮ ਆ, ਹੋਰ ਕੋਈ ਨਹੀਂ ਕਰ ਸਕਦਾ, ਇਹ ਤੇਰਾ ਕੰਮ ਗੁਰੂ ਨਾਨਕ ਮਹਾਰਾਜ ਕਰ ਸਕਦੇ।
ਗੁਰੂ ਨਾਨਕ ਮਹਾਰਾਜ ਕਰਨਗੇ।
ਉਹ ਕਿਸ ਤਰ੍ਹਾਂ?
ਮਾ
ਕਿਉਂਕਿ ਦੁਨੀਆ ਦੇ ਵਿੱਚ ਢਾਈ ਕਲੰਦਰ ਹੋਏ ਨੇ, ਢਾਈ ਕਲੰਦਰ ਉਸ ਨੂੰ ਕਹਿੰਦੇ ਨੇ, ਕਿਉਂਕਿ ਰਿੱਧੀਆਂ ਸਿੱਧੀਆਂ ਦੇ ਅਨੁਸਾਰ ਹਰੇਕ ਦੇ ਵਿੱਚ ਆਪੋ ਆਪਣੀ ਤਾਕਤ ਆ, ਪਰ ਕਲੰਦਰ ਉਸ ਨੂੰ ਕਿਹਾ ਜਾਂਦਾ ਜਿਹੜਾ ਆ ਸਰੀਰ ਸਣੇ ਉੱਡੇ, ਬਾਕੀ ਜਿੰਨੇ ਨੇ ਦਹੀ ਸਣੇ ਉੱਡੇ, ਹਵਾ ਦੇ ਵਿੱਚ ਟਰੈਵਲ ਕਰੇ।
ਢਾਈ ਕਲੰਦਰ ਹੋਏ। ਹੂੰ। ਹੂੰ। ਹਾਂਜੀ ਹਾਂ, ਬਿਲਕੁਲ। ਹੂੰ ਹੂੰ ਅੱਛਾ, ਮਤਲਬ ਕਿ ਹੂੰ ਦੇਹ ਦੇਹੀ ਸਣੇ ਮਤਲਬ ਕਿ ਹੂੰ, ਉੱਡ ਸਕਦਾ ਹਵਾ ਦੇ ਵਿੱਚ।
ਹਾਂ, ਤੇ ਬਾਕੀ ਜਿੰਨੇ ਕਹਿ ਦਈਏ ਨੇ ਉਹ ਸੁਰਤੀ ਦੇ ਸਵਾਰ ਨੇ।
ਹਾਂਜੀ ਹਾਂ, ਬਿਲਕੁਲ। ਹੂੰ, ਅੰਦਰੂਨੀ ਅ, ਆਤਮੀ, ਮਤਲਬ ਕਿ ਆਪਣੀ ਆਤਮਾ ਬਾਹਰ ਕੱਢ ਕੇ ਟਰੈਵਲ ਕਰਦੇ ਆ ਉਹ।
ਜੇ ਹਾਂ ਆਤਮਾ ਹੂੰ ਹੂੰ ਪੰਜ ਤੱਤਾਂ ਚੋਂ, ਹਾਂ ਹਾਂ, ਤੇ ਇਹ ਉਹਨਾਂ ਨੂੰ ਪਤਾ ਜੋ ਇਹ ਰੂਹਾਨੀਅਤ ਦੇ ਮਾਰਗ ਦੇ ਵਿੱਚ ਚੱਲਦੇ।
ਹਾਂਜੀ, ਬਿਲਕੁਲ ਬਿਲਕੁਲ, ਹਾਂ, ਇਨਵਿਜ਼ੀਬਲ ਹੋ ਕੇ। ਹਾਂਜੀ। ਹੂੰ ਹੂੰ, ਬਿਲਕੁਲ ਬਿਲਕੁਲ, ਹਾਂਜੀ।
ਤੇ ਕੀ ਹੋਇਆ ਜੀ, ਉਹ ਕਹਿੰਦੇ ਵੀ ਸਣੇ ਦੇਹੀ ਤਾਂ ਦੁਨੀਆ ਦੇ ਵਿੱਚ ਢਾਈ ਬੰਦੇ ਉੱਡ ਸਕਦੇ ਨੇ, ਬੂ ਅਲੀ ਕਲੰਦਰ, ਸ਼ਾਹਬਾਜ਼ ਕਲੰਦਰ ਵੀ ਕਹਿੰਦੇ, ਗੁਰੂ ਨਾਨਕ ਕਲੰਦਰ
ਹੂੰ ਢਾਈ ਬੰਦੇ ਉੱਡ ਸਕਦੇ। ਬੂ ਅਲੀ ਕਲੰਦਰ, ਸ਼ਾਹਬਾਜ਼ ਕਾ ਜਿਹਨੂੰ ਕਹਿੰਦੇ ਆ, ਬਿਲਕੁਲ। ਗੁਰੂ ਨਾਨਕ ਪਾਤਸ਼ਾਹ ਜੀ, ਸਹੀ ਆ।
ਤੇ ਅੱਧਾ ਕਲੰਦਰ ਮੀਰਾਂ ਬਾਈ।
ਮੀਰ ਸੰਤ ਮੀਰਾ ਬਾਈ, ਕਿਆ ਬਾਤ ਹੈ।
ਇਹ ਢਾਈ ਕਲੰਦਰ ਦੁਨੀਆ ਦੇ ਵਿੱਚ ਹੋਏ ਨੇ।
ਹੂੰ ਹੂੰ ਢਾਈ ਕਿਹਾ ਗਿਆ ਕਿਉਂਕਿ ਉਹ ਔਰਤ ਦੀ ਜੂਨ ਚ।
ਹਾਂ, ਤੇ ਉਹ ਬਾਣੀ ਵੀ ਅਰਧ ਸਰੀਰੀ ਕਹਿੰਦੀ ਹੈ ਨਾ।
ਹੂੰ ਅਰਧ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂ, ਜੇ ਸਾਇੰਸ ਦੇ ਪੱਖੋਂ ਦੇਖਾਂਗੇ ਤਾਂ ਉੱਥੇ ਵੀ ਇੱਕ ਕ੍ਰੋਮੋਸੋਮ ਆ ਤੇ ਮਰਦ ਦੇ ਵਿੱਚ ਐਕਸ ਵਾਈ ਦੋ ਕ੍ਰੋਮੋਸੋਮ ਨੇ।
ਹੂੰ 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 ਹਾਂਜੀ, ਦੋ ਨੇ, ਰਾਈਟ, ਬਿਲਕੁਲ ਠੀਕ ਹੈ।
ਠੀਕ ਹੈ, ਹਾਂਜੀ। ਤੇ ਇਹ ਕੋਈ ਅਸੀਂ ਆਪਦੇ ਪੱਲਿਓਂ ਨਹੀਂ ਕਹਿ ਰਹੇ, ਇਹ ਸਾਇੰਸ ਵੀ ਕਹਿੰਦਾ, ਇਹ ਧਰਮ ਵੀ ਕਹਿੰਦਾ, ਠੀਕ ਹੈ, ਇਹ ਮਨੋਵਿਗਿਆਨ ਵੀ।
ਹਾਂਜੀ ਹਾਂ, ਸਾਇੰਸ ਵੀ ਕਹਿ ਰਹੀ ਹੈ। ਹੂੰ, ਬਿਲਕੁਲ ਬਿਲਕੁਲ। ਅੱਛਾ, ਫੇਰ ਫੇਰ ਮਤਲਬ ਕਿ ਗੁਰੂ ਨਾਨਕ ਪਾਤਸ਼ਾਹ ਕੋਲ ਗਿਆ ਭਰਥਰ।
ਜਾ ਕੇ ਰੋਣ ਲੱਗ ਗਿਆ।
ਹੂੰ ਹੂੰ
ਜਦੋਂ ਜਾ ਕੇ ਰੋਣ ਲੱਗਿਆ ਤਾਂ ਗੁਰੂ ਨਾਨਕ ਮਹਾਰਾਜ ਨੂੰ ਗੱਲ ਸੁਣਾਈ, ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਤੈਨੂੰ ਲੈ ਚੱਲਾਂਗੇ। ਜਦੋਂ ਨਹੀਂ ਹਟਿਆ, ਵਾਰ-ਵਾਰ ਆਖੇ ਜੀ ਬਹੁਤ ਟਾਈਮ ਵੀ ਲੰਘ ਰਿਹਾ ਗਾ, ਵੀ ਮੇਰਾ ਇਹ ਹੋਣਾ ਨਹੀਂ, ਹਾਂ ਹੁਣੀ ਜਾਵਾਂ ਹੁਣੀ ਜਾਵਾਂ।
ਹੂੰ ਹਾਂਜੀ। ਹੂੰ ਹੂੰ ਵੀ ਲੱਗ ਜਾਣਾ। ਹੂੰ ਉਹ ਹੂੰ, ਬਾਈਬਲ ਹੋ ਗਿਆ ਵੀ ਮੈਂ ਹੁਣੀ ਜਾਵਾਂ, ਹੁਣੀ ਜਾਵਾਂ, ਸਹੀ ਗੱਲ।
ਤਾਂ ਮਹਾਰਾਜ ਕਹਿੰਦੇ ਮਰਦਾਨਿਆਂ ਹੋਰ ਰਬਾਬ ਤੇ ਸਵਾਰ,
ਆਏ ਹਾਏ।
ਉਹ ਭਰਥਰੀ ਹੋਰ ਡੰਡੇ ਤੇ ਸਵਾਰ।
ਹੂੰ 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 ਹਾਂਜੀ ਹਾਂ, ਹਾਂਜੀ।
ਉਹ ਡੰਡਾ ਜਿਹੜਾ ਠੋਡੀ ਦੇ ਥੱਲੇ ਨਹੀਂ ਲਾਇਆ ਹੁੰਦਾ ਜੋਗੀਆਂ ਦੇ, ਕਹਿੰਦੇ ਹੋਰ ਡੰਡੇ ਤੇ ਸਵਾਰ, ਪਾਓ ਹੱਥ, ਕਹੋ ਸਤਨਾਮ।
ਹੂੰ ਹੂੰ
ਸਤਨਾਮ ਕਿਹਾ ਤੇ ਜੂਨਾ ਪੱਤ ਦੇ ਸ਼ਹਿਰ ਦੇ ਵਿੱਚ ਜਾ ਕੇ ਉਹਨਾਂ ਦਾ ਉਤਾਰਾ ਹੋ ਗਿਆ ਸਕਿੰਟਾਂ ਦੇ ਵਿੱਚ।
ਪਤਾਰਾ ਹੋਇਆ ਉਹਨਾਂ ਦਾ। ਵਾਹਿਗੁਰੂ। ਹਾਂ, ਸਹੀ ਹੈ, ਸਹੀ ਹੈ।
ਤੇ ਜਦੋਂ ਦੇਖਦਾ, ਕਹਿੰਦੇ ਭਾਈ ਅਸੀਂ ਇੱਥੋਂ ਚੱਲੇ, ਹੁਣ ਤੂੰ ਦੇਖ, ਅਸੀਂ ਤੇਰੀ ਰੱਖਿਆ ਕਰਾਂਗੇ, ਮਹਾਰਾਜ ਤੇਰੀ ਰੱਖਿਆ ਕਰੂ।
ਹੂੰ ਹੂੰ ਆਪਣਾ, ਹਾਂ ਸਹੀ ਹੈ, ਸ਼ਰਨ ਚ ਆ ਗਿਆ ਸੀ ਮਹਾਰਾਜ ਦੀ, ਸਹੀ ਹੈ, ਬਿਲਕੁਲ।
ਹਾਂ, ਤੇ ਕੀ ਹੁੰਦਾ ਜੀ,
ਹੂੰ
ਗੋਲੀ ਜਾ ਕੇ ਦੇਖਦੀ ਹੈ ਕਿ ਇੱਕ ਇੰਨਾ ਸੋਹਣਾ ਸੁਨੱਖਾ ਨੌਜਵਾਨ, ਜਿਹਦੇ ਪੈਰ ਦੇ ਵਿੱਚ ਪਦਮ, ਜਿਹਦਾ ਮੱਥਾ ਚੌਦ੍ਹਵੀਂ ਦੇ ਚੰਦ ਵਰਗਾ, ਇੰਨਾ ਸੁਨੱਖਾ, ਇੰਨਾ ਸੁਨੱਖਾ ਕਿ ਜਿਹਨੂੰ ਦੇਖ ਕੇ ਕੋਇਲਾਂ ਕੂਕਦੀਆਂ ਨੇ, ਹਵਾਵਾਂ ਮਸਤ ਹੁੰਦੀਆਂ ਨੇ, ਪੌਣਾਂ 'ਚ ਸੁਗੰਧੀ ਘੁਲਦੀ ਹੈ।
ਹੂੰ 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 ਵੀ ਕੂਕਦੀਆਂ ਨੇ। ਹੂੰ ਹੂੰ, ਬਿਲਕੁਲ। ਹੂੰ, ਕੁਦਰਤ ਮੋਹਿਤ ਹੁੰਦੀ ਹੈ ਇਹਨੂੰ ਦੇਖ ਕੇ, ਸਹੀ ਹੈ।
ਹਾਂ, ਕਿ ਇਸ ਤਰ੍ਹਾਂ ਦਾ ਇੱਕ ਨੌਜਵਾਨ ਆ ਜੋ ਉਹ ਬਾਗ ਦੇ ਵਿੱਚ ਆ ਕੇ ਰਾਜਕੁਮਾਰੀ ਦੀ ਸੇਜ ਦੇ ਉੱਤੇ ਸੁੱਤਾ ਪਿਆ, ਤੇ ਉਹ ਜਾ ਕੇ ਰਾਜਕੁਮਾਰੀ ਨੂੰ ਦੱਸਦੀ ਹੈ ਕਿ ਜਾ ਜਾ ਕੇ ਦਰਸ਼ਨ ਕਰ ਲੈ, ਹੈਂ।
ਹਾਂਜੀ ਹਾਂਜੀ। ਹਾਂ, ਸੁੱਤਾ ਪਿਆ। ਕਰ ਲੈ, ਸਹੀ ਹੈ।
ਤੇ ਜਦੋਂ ਰਾਜਕੁਮਾਰੀ ਆ ਕੇ ਦੇਖਦੀ ਆ ਤੇ ਰਾਜਕੁਮਾਰੀ ਉਹਦੇ ਉੱਤੇ ਸ਼ਕਲ ਦੇਖ ਕੇ, ਉਹਦਾ ਚਿਹਰਾ ਦੇਖ ਕੇ ਮੋਹਿਤ ਹੋ ਜਾਂਦੀ ਆ ਤੇ ਸੋਚਦੀ ਹੈ ਕਿ ਇਹ ਉਹੀ ਰਾਜਕੁਮਾਰ ਹੈ ਤੇ ਜਿਹਦੀ ਮੈਨੂੰ ਸੁਪਨਿਆਂ ਦੇ ਵਿੱਚ ਦਰਸ਼ਨ ਹੁੰਦੇ ਨੇ, ਜਿਹਦੇ ਦੀਦਾਰ ਹੁੰਦੇ ਨੇ।
ਹੂੰ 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 ਹੋ ਜਾਂਦੀ ਹੈ। ਹੂੰ ਹੂੰ ਭਾਲ ਹੈ, ਦਰਸ਼ਨ ਹੁੰਦੇ ਨੇ,
ਤੇ ਉੱਥੇ ਉਹਨਾਂ ਦਾ ਮਿਲਾਪ ਹੋ ਜਾਂਦਾ ਤੇ ਇੱਕ ਦੂਜੇ ਨੂੰ ਉਹ ਪਤੀ ਪਤਨੀ ਦੇ ਰੂਪ ਦੇ ਵਿੱਚ ਮੰਨ ਲੈਂਦੇ ਨੇ।
ਮਿਲਾਪ ਹੋ ਗਿਆ। ਹੂੰ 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 ਮੰਨ ਲੈਂਦੇ, ਬਿਲਕੁਲ ਠੀਕ ਹੈ।
ਦੇਖੋ, ਚੋਰੀ ਚੁਗਲੀ ਇਹ ਸ਼ੁਰੂ ਤੋਂ ਚੱਲਦੀ ਆਈ ਹੈ, ਕਦੇ ਵੱਧ ਸੀ ਕਦੇ ਘੱਟ, ਹੁਣ ਹਾਂ।
ਹੂੰ ਚੱਲਦੀ ਆਈ ਹੈ। ਹੂੰ, ਕਿਤੇ ਘੱਟ ਸੀ, ਬਿਲਕੁਲ ਬਿਲਕੁਲ।
ਤਾਂ ਉੱਥੋਂ ਦੇਖ ਕੇ ਚੁਗਲ ਨੇ ਚੁਗਲੀ ਖਾਧੀ ਤੇ ਰਾਜੇ ਨੂੰ ਜਾ ਕੇ ਦੱਸਤਾ ਵੀ ਇਸ ਤਰ੍ਹਾਂ ਇੱਕ ਜੋਗੀ ਜੀ ਦੇ ਨਾਲ ਮਸਤ ਹੋਈ ਫਿਰਦੀ ਹੈ ਤੇਰੀ ਕੁੜੀ, ਤੇਰੇ ਸਿਰ 'ਚ ਸੁਆਹ ਪਾਊ।
ਹੂੰ ਦੱਸਤਾ ਵੀ ਹਾਂ, ਹੂੰ, ਵੀ ਸਾਂਭ ਲੈ, ਹਾਂ ਸਹੀ ਆ।
ਉਹਨੇ ਜੀ ਭੇਜੇ ਸਿਪਾਹੀ, ਕਹਿੰਦਾ ਚੱਕੋ ਇਹਨੂੰ, ਪਹਾੜ ਤੋਂ ਧੱਕਾ ਦੇ ਦਿਓ।
ਹੂੰ ਹੂੰ ਅੱਛਾ।
ਮਰਦਾਨਾ ਕਹਿੰਦਾ ਮਹਾਰਾਜ ਜੇ ਪਹਾੜ ਤੋਂ ਧੱਕਾ ਦੇ ਕੇ ਮਰਵਾਉਣਾ ਸੀ ਤਾਂ ਇੱਥੇ ਕਿਉਂ ਲੈ ਕੇ ਆਉਣਾ ਸੀ?
ਹੂੰ ਹੂੰ ਫਿਕਰ ਪੈ ਗਈ।
ਮਰਦਾਨਿਆਂ ਕਹਿੰਦੇ ਕੁਛ ਨਹੀਂ, ਕੋਈ ਨਾ।
ਹਾਂ।
ਗੁਰੂ ਨਾਨਕ ਮਹਾਰਾਜ ਨੇ ਪ੍ਰਕਿਰਤੀ ਵੱਲ ਨਿਗਾਹ ਮਾਰੀ ਤੇ ਜਦੋਂ ਪਹਾੜ ਤੋਂ ਧੱਕਾ ਦਿੰਦੇ ਆ ਤਾਂ ਜਿੰਨੀ ਬੇਲ ਬੂਟੀ ਸੀ ਉਹਨਾਂ ਨੇ ਫੁੱਲਾਂ ਵਾਂਗੂ ਬੁੱਚ ਲਿਆ, ਗੋਦ 'ਚ ਲੈ ਲਿਆ ਤੇ ਫਿਰ ਫੇਰ ਜਾ ਕੇ ਭਰਥਰੀ ਨਾਥ ਬਾਗ ਦੇ ਵਿੱਚ ਬੈਠਾ।
ਹੂੰ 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 ਗੋਦ ਚ ਲੈ ਲਿਆ ਭਰਥਰ ਨੂੰ। ਬੈਠਾ।
ਉਸ ਤੋਂ ਬਾਅਦ ਚੁਗਲ ਨੇ ਫੇਰ ਚੁਗਲੀ ਖਾਧੀ
ਹੂੰ ਫੇਰ ਚੁਗਲੀ ਖਾਧੀ, ਸਹੀ ਹੈ।
ਵੀ ਇਸ ਤਰ੍ਹਾਂ ਜੀ ਉਹ ਤਾਂ ਫੇਰ ਜਿਉਂਦਾ ਬੈਠਾ ਹੈਗਾ।
ਹੂੰ
ਤਾਂ ਉਦੋਂ ਬਾਅਦ ਰਾਜਾ ਕਹਿੰਦਾ ਇਹਨੂੰ ਚੱਕੋ ਤੇ ਖੂਨੀ ਖੂਹ ਦੇ ਵਿੱਚ ਸਿੱਟੋ।
ਸੱਟੋ।
ਉੱਥੇ ਇੱਕ ਖੂਹ ਸੀਗਾ ਜਿਹਦੇ ਵਿੱਚ ਬਰਛੇ ਖੜੇ ਕੀਤੇ ਹੋਏ ਸੀ ਤੇ ਉੱਤੇ ਕਹਿੰਦਾ ਸੌ ਮਣ ਦੀ ਸਿੱਲ ਦੇ ਦਿਓ।
ਹੂੰ ਬਰਸੇ ਖੜੇ ਹੋਏ ਸੀ, ਠੀਕ ਹੈ। ਹੂੰ ਹੂੰ ਬਿਲਕੁਲ।
ਮਰਦਾਨਾ ਕਹਿੰਦਾ ਮਹਾਰਾਜ ਜੇ ਖੂਹ 'ਚ ਹੀ ਸਿੱਟਿਆ ਕੇ ਮਰਵਾਉਣਾ ਸੀ ਤਾਂ ਇੱਥੇ ਕਿਉਂ ਲੈ ਕੇ ਆਉਣਾ ਸੀ?
ਹੂੰ ਕਾਹਨੂੰ ਲੈ ਕੇ ਆਇਆ ਤਾ?
ਉਹ ਕਹਿੰਦੇ ਮਰਦਾਨਿਆਂ ਕੋਈ ਨਾ।
ਹੂੰ
ਤਾਂ ਉਹਨੇ ਖਵਾਜੇ ਨੂੰ ਬਾਜ ਮਾਰੀ ਗੁਰੂ ਨਾਨਕ ਮਹਾਰਾਜ ਨੇ, ਕਹਿੰਦੇ ਖਵਾਜਾ ਸਾਡਾ ਬੱਚਾ ਆ ਰਿਹਾ ਤੇਰੇ ਕੋਲੇ, ਹੈਂ ਇਹਨੂੰ ਸਾਂਭ ਲਈ, ਇਹਨੂੰ ਫੁੱਲ ਦੀ ਨਾ ਲੱਗੇ।
ਹਾਂ ਹਾਂ ਆ ਰਿਹਾ ਤੇਰੇ ਕੋਲ, ਸਾਂਭ ਲਈ। ਹਾਂ, ਸਹੀ ਗੱਲ।
ਜਦੋਂ ਖੂਹ ਦੇ ਵਿੱਚ ਸਿੱਟਦੇ ਆ ਤਾਂ ਜੇ ਬਰਛੇ ਨੇ ਜਿਹੜੇ ਉਹ ਕਰੋਂਬਲਾਂ ਦਾ ਰੂਪ ਧਾਰਨ ਕਰ ਦਿੰਦੇ ਨੇ ਤੇ ਉੱਤੇ ਕਹਿੰਦੇ ਜਾ ਮਰਦਾਨਿਆਂ ਸਤਨਾਮ ਕਹਿ ਕੇ ਪੈਰ ਦੀ ਠੋਕਰ ਮਾਰੀ, ਪੱਥਰ ਪਰਾਂ
ਹੂੰ ਉੱਥੇ ਫੇਰ ਸਾਂਭਿਆ ਉਹਨੂੰ। ਹੂੰ ਹੂੰ ਹਾਂ, ਹੂੰ ਹੂੰ, ਸਹੀ ਹੈ।
ਤੇ ਭਰਥਰੀ ਬਾਹਰ।
ਪਰ ਹੂੰ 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 ਬਿਲਕੁਲ।
ਉਸ ਤੋਂ ਬਾਅਦ ਫਿਰ ਫੇਰ ਜਾ ਕੇ ਉਹ ਰਾਜੇ ਦੀ ਕੁੜੀ ਦੇ ਨਾਲ ਜਦੋਂ ਬੈਠਾ ਗਾ, ਚੁਗਲ ਨੇ ਫੇਰ ਚੁਗਲੀ ਖਾਧੀ। ਉਹ ਕਹਿੰਦਾ ਐਂ ਕਰੋ ਇਹਨੂੰ ਸਾਲੇ ਨੂੰ ਸਮੁੰਦਰ 'ਚ ਸਿੱਟੋ ਚੱਕ ਕੇ, ਹੈਂ ਇਹ ਨਹੀਂ ਲੋਟ ਆਉਂਦਾ।
ਹੂੰ ਠੀਕ ਹੈ। ਹਾਂ ਸਹੀ ਹੈ।
ਜਦੋਂ ਚੱਕ ਕੇ ਸਮੁੰਦਰ ਵੱਲ ਜਾਣ ਲੱਗੇ, ਮਰਦਾਨਾ ਕਹਿੰਦਾ ਮਹਾਰਾਜ ਹੁਣ ਤਾਂ ਇਹਨੂੰ ਡੱਡੂ ਮੱਛੀਆਂ ਖਾ ਜਾਣਗੇ।
ਹਾਂਜੀ। ਵੀ ਖਾਣਗੀਆਂ, ਹੁਣ ਨਹੀਂ ਬਚਦਾ।
ਕਹਿੰਦੇ ਵੀ ਨਹੀਂ ਕੋਈ ਨਾ। ਉਹ ਕਹਿੰਦੇ ਭਾਈ ਸਮੁੰਦਰਾ ਦੇਖੀ ਸਾਡਾ ਬੱਚਾ ਆ ਰਿਹਾ ਤੇਰੇ ਵੱਲ।
ਹੂੰ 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 ਹਾਂ ਸਹੀ ਹੈ।
ਜਦੋਂ ਸਮੁੰਦਰ ਵੱਲ ਸਿੱਟਦੇ, ਸਮੁੰਦਰ ਮਾਰਦਾ ਛੱਲ ਜਾ ਕੇ ਦੂਜੇ ਕਿਨਾਰੇ ਤੇ ਠੋਕਦਾ, ਭਰਥਰੀ ਸਤਨਾਮ ਸਤਨਾਮ ਕਰਦਾ ਫੇਰ ਬਾਹਰ।
ਬਾਹਰ ਭਰਥਰੀ ਬਾਹਰ ਫੇਰ। ਹਾਏ ਹਾਏ, ਬੰਦਗੀਆਂ ਕਰੀਆਂ ਹੋਈਆਂ ਉਹਨਾਂ ਨੇ।
ਜਦੋਂ ਜਦੋਂ ਫੇਰ ਭਾਈ ਉਹ ਜਾ ਕੇ ਬੈਠ ਜਾਂਦਾ, ਜਦੋਂ ਫੇਰ ਰਾਜੇ ਦੀ ਕੁੜੀ ਕੋਲੇ ਬੈਠ ਜਾਂਦਾ, ਉਹ ਤੇ ਕਹਿੰਦੇ ਵੀ ਇਹਨੇ ਤਾਂ ਬੜਾ ਲਹੂ ਪੀਤਾ।
ਹਾਂਜੀ। ਹੂੰ ਹੂੰ ਲਹੂ ਪੀਤਾ।
ਤੇ ਕਹਿੰਦੇ ਵੀ ਐਂ ਕਰੋ, ਰਾਜਾ ਕਹਿੰਦਾ ਇਹਨੂੰ ਮੈਂ ਕੋਲੇ ਖੜ੍ਹ ਕੇ ਹੱਥੀਂ ਮਾਰੂੰਗਾ, ਸੂਲੀ ਤੇ ਚੜਾਵਾਂਗੇ।
ਹਾਂਜੀ। ਹੱਥੀਂ ਮਰ। ਹੂੰ
ਉਹਨਾਂ ਦੇ ਦੋ ਸੌ ਸਾਲ ਪੁਰਾਣੀ ਬਾਪੂ ਦਾਦਿਆਂ ਦੀ ਪੁਰਾਣੀ ਸੂਲੀ ਗੱਡੀ ਵੀ ਸੀਗੀ ਜਿਹਦੇ ਤੇ ਲੋਕਾਂ ਨੂੰ ਚੜ੍ਹਾ ਕੇ ਫਾਹਾ ਦਿੰਦੇ ਸੀ।
ਹੂੰ ਹੂੰ ਸੂਲੀ ਗੱਡੀ ਹੋਈ ਸੀ, ਠੀਕ ਹੈ। ਹੂੰ
ਜਦੋਂ ਸੂਲੀ ਦੇ ਉੱਤੇ ਚੜ੍ਹਾਉਣ ਦਾ ਪ੍ਰੋਗਰਾਮ ਬਣਾ ਲਿਆ ਤੇ ਮਰਦਾਨਾ ਕਹਿੰਦਾ ਮਹਾਰਾਜ ਹੁਣ ਨਹੀਂ ਸੁੱਕਾ ਛੱਡਦੇ ਇਹਨੂੰ, ਹੈਂ ਵੀ ਹੁਣ ਤਾਂ ਤੁਹਾਨੂੰ ਜਾਣਾ ਪਊ।
ਹੂੰ ਹਾਂਜੀ। ਹੂੰ ਹੂੰ ਵੀ ਹੁਣ ਤਾਂ ਹੁਣ ਤਾਂ ਰਾਜਾ ਵੀ ਕੋਲ ਖੜਾ ਬਈ, ਵੀ ਹੁਣ ਗਿਆ।
ਹੂੰ ਗੁਰੂ ਨਾਨਕ ਮਹਾਰਾਜ ਕਹਿੰਦੇ ਵੀ ਚੱਲ ਭਾਈ ਆਪਾਂ ਚੱਲਦੇ ਹਾਂ।
ਚੱਲਦੇ ਵੀ ਹੁਣ ਜਾਣਾ ਪੈਣਾ।
ਤੇ ਗੁਰੂ ਨਾਨਕ ਮਹਾਰਾਜ ਖੁਦ ਚੱਲੇ ਤੇ ਜਾ ਕੇ ਲਵੇ ਇੱਕ ਦੂਰ ਥੋੜ੍ਹਾ ਜਿਹਾ ਪਹਾੜੀ ਤੇ ਪੱਥਰ ਤੇ ਬੈਠ ਗਏ, ਸਿੱਲ ਦੇ ਉੱਤੇ।
ਹੂੰ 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 ਹਾਂਜੀ ਹਾਂਜੀ।
ਜਦੋਂ ਉਹ ਸੂਲੀ 'ਤੇ ਚੜ੍ਹਾਉਣ ਲੱਗਦੇ ਨੇ, ਗੁਰੂ ਨਾਨਕ ਮਹਾਰਾਜ ਸੂਲੀ ਵੱਲ ਨਿਗਾਹ ਮਾਰਦੇ ਨੇ, ਤਾਂ ਉਹ ਜੋ ਸੂਲੀ ਸੀ ਦੋ ਸੌ ਸਾਲ ਪੁਰਾਣੀ ਲੱਕੜ ਦੀ ਗੱਡੀ ਵੀ, ਉਹ ਲਗਰਾਂ ਛੱਡ ਆਉਂਦੀ ਆ, ਗੋਭਾਂ ਛੱਡ ਆਉਂਦੀ ਆ, ਐਡੀਆਂ ਐਡੀਆਂ ਉਹਦੇ ਚੋਂ ਲਗਰਾਂ ਨਿਕਲ ਆਉਂਦੀਆਂ ਹਰੀਆਂ ਹਰੀਆਂ, ਸੂਲੀ ਹਰੀ ਹੋ ਜਾਂਦੀ ਹੈ।
ਹਾਂਜੀ। ਹੂੰ। ਹਾਂਜੀ। ਅੱਛਾ। ਹੂੰ। ਅੱਛਾ, ਬਿਲਕੁਲ। ਹਰੀ ਹੋ ਜਾਂਦੀ ਸੀ ਦੇਖੋ।
ਜਦੋਂ ਸੂਲੀ ਹਰੀ ਹੋ ਜਾਂਦੀ ਹੈ ਤਾਂ ਯਕੀਨ ਮੰਨੋ ਕਿ ਉੱਥੇ ਭਾਈ ਜੋ ਰਾਜਾ ਸੀ, ਰਾਜਾ ਹੱਥ ਬੰਨ੍ਹ ਕੇ ਖੜ੍ਹਾ ਹੋ ਜਾਂਦਾ ਭਰਥਰੀ ਮੂਹਰੇ ਕਿ ਹੇ ਵੀ ਤੂੰ ਕੋਈ ਆਮ ਇਨਸਾਨ ਨਹੀਂ, ਇੱਕ ਵਾਰੀ ਬਚ ਜੇ ਬੰਦਾ, ਦੋ ਵਾਰੀ ਬਚ ਜੇ, ਆਹ ਅੱਖਾਂ ਹੀ ਦੇਖਣ ਦੀ ਗੱਲ ਆ ਵੀ ਆਹ ਕੀ ਚਮਤਕਾਰ ਆ, ਅਤੇ ਚਮਤਕਾਰ ਨੂੰ ਨਮਸਕਾਰ ਆ।
ਹਾਂ। ਹਾਂਜੀ। ਖੜਾ ਹੋ ਜਾਂਦਾ, ਬਿਲਕੁਲ, ਇਹ ਕੋਈ ਆਮ ਬੰਦਾ ਨਹੀਂ ਹੈ। ਹੂੰ ਹੂੰ ਬਿਲਕੁਲ। ਹੂੰ ਦੋ ਵਾਰ ਹਰੇਕ ਵਾਰੀ ਵੱਜ ਰਿਹਾ। ਹੂੰ। ਨਮਸਕਾਰ ਹੈ, ਸਹੀ ਗੱਲ ਹੈ।
ਅਤੇ ਉਹ ਕ- ਜਦੋਂ ਭਰਥਰੀ ਅੱਗੇ ਹੱਥ ਜੋੜੇ ਤਾਂ ਭਰਥਰੀ ਨੇ ਜਵਾਬ ਦਿੱਤਾ ਕਿ ਮਹਾਰਾਜ ਵੀ ਇਹ ਕੁਛ ਕਰਨ ਵਾਲਾ ਮੈਂ ਨਹੀਂ ਅਤੇ ਨਾ ਹੀ ਮੇਰੇ 'ਚ ਐਡੀ ਕੋਈ ਵੀ ਮੇਰਾ ਬਾਪੂ ਬੈਠਾ ਗੁਰੂ ਨਾਨਕ ਮਹਾਰਾਜ।
ਹੂੰ ਹੂੰ। ਮੈਂ ਨਹੀਂ ਇਹਦਾ ਗਾਹਾਂ ਮੇਰਾ ਵੀ ਉਹ ਬੈਠਾ। ਓਏ ਹੋਏ ਓਏ ਹੋਏ ਓਏ ਹੋਏ।
ਉਹ ਕਹਿੰਦੇ ਕਿੱਥੇ ਨੇ? ਜਦੋਂ ਉਹਨਾਂ ਦੱਸਿਆ ਕਿ ਉਹ ਸਾਹਮਣੇ ਬੈਠੇ ਨੇ।
ਹੂੰ। ਸਾਹਮਣੇ ਬੈਠੇ।
ਅਤੇ ਰਾਜਾ ਚੱਲ ਕੇ ਜਾਂਦਾ, ਗੁਰੂ ਨਾਨਕ ਮਹਾਰਾਜ ਨੂੰ ਨਮਸਕਾਰ ਕਰਦਾ, ਪ੍ਰਣਾਮ ਕਰਦਾ, ਬੰਦਨਾ ਕਰਦਾ ਅਤੇ ਹੱਥ ਜੋੜ ਕੇ ਆਖਦਾ ਕਿ ਹੇ ਮਹਾਰਾਜ ਵੀ ਮੈਨੂੰ ਕੀ ਹੁਕਮ ਆ ਤੁਸੀਂ ਦੱਸੋ।
ਹੂੰ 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 ਬਿਲਕੁਲ।
ਉਹ ਕਹਿੰਦੇ ਭਾਈ ਤੇਰੀ ਬੇਟੀ ਦਾ ਅਤੇ ਭਰਥਰੀ ਦਾ ਤਿੰਨ ਜਨਮ ਦਾ ਸੰਬੰਧ ਆ ਅਤੇ ਇਹਨਾਂ ਦੀ ਸ਼ਾਦੀ ਰਚਾ ਦੇ।
ਹੂੰ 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 ਸੰਬੰਧ ਹੈ ਇਹਨਾਂ ਦੀ, ਸ਼ਾਦੀ ਰਚਾ ਦੇ, ਸਹੀ ਗੱਲ।
ਅਤੇ ਉੱਥੇ ਗੁਰੂ ਨਾਨਕ ਮਹਾਰਾਜ ਵਿਚੋਲੇ ਦਾ ਰੂਪ ਵੀ ਰੋਲ ਵੀ ਨਿਭਾਉਂਦੇ ਨੇ ਅਤੇ ਇੱਕ ਮਾਂ ਪਿਓ ਦਾ ਰੋਲ ਵੀ ਨਿਭਾਉਂਦੇ ਨੇ।
ਹਾਂਜੀ। ਠੀਕ ਹੈ। ਅਹ ਨਿਭਾਉਂਦੇ ਆ, ਠੀਕ ਹੈ। ਓਕੇ।
ਅਤੇ ਉੱਥੇ ਉਹਨਾਂ ਦੀ ਸ਼ਾਦੀ ਹੁੰਦੀ ਹੈ।
ਹੂੰ, ਸ਼ਾਦੀ ਹੁੰਦੀ ਹੈ, ਸਹੀ।
ਅਤੇ ਜਦੋਂ ਲੜਕੀ ਉਹ ਨਾਲ ਤੁਰਨ ਲੱਗਦੀ ਹੈ, ਕਹਿੰਦੇ ਬੇਟਾ ਵੀ ਤਿੰਨ ਸੌ ਸੱਠ ਪਹਿਲਾਂ ਛੱਡ ਕੇ ਆਇਆ ਇਹ ਹੈਂ, ਵੀ ਪਰ ਤੂੰ ਜਾ ਕੇ ਭਗਤੀ ਕਰ, ਇਸ ਤੋਂ ਬਾਅਦ ਇਹ ਵੀ ਭਗਤੀ ਕਰੂਗਾ, ਇਹਨੂੰ ਨਾਮ ਦੀ ਸਤਨਾਮ ਦੀ ਅਸੀਂ ਦਾਤ ਬਖਸ਼ਾਂਗੇ, ਇਸ ਤੋਂ ਬਾਅਦ ਤੁਹਾਡਾ ਮੇਲ ਹੋਊਗਾ।
ਹਾਂਜੀ। ਹੂੰ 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 ਬਖਸ਼ਾਂਗੇ।
ਅਤੇ ਇਸ ਤਰ੍ਹਾਂ ਜੀ ਗੁਰੂ ਨਾਨਕ ਮਹਾਰਾਜ ਨੇ ਭਰਥਰੀ ਨਾਥ ਨੂੰ ਤਾਰਿਆ।
ਹੂੰ। ਤਾਰਿਆ ਸੀ, ਕਿਆ ਬਾਤ ਹੈ। ਸੋ ਮੈਂ ਆਸ ਕਰਦਾ ਕਿ ਇਹ ਗੱਲਾਂ ਤੁਸੀਂ ਸ਼ਾਇਦ ਪਹਿਲਾਂ ਨਹੀਂ ਸੁਣੀਆਂ ਹੋਣਗੀਆਂ। ਸੋ ਇਹ ਵੀ ਆਸ ਹੈ ਕਿ ਬੜੀਆਂ ਤੁਸੀਂ ਪਸੰਦ ਵੀ ਤੁਹਾਨੂੰ ਆਈਆਂ ਹੋਣਗੀਆਂ। ਸੋ ਇਦਾਂ ਦੇ ਹੀ ਪੋਡਕਾਸਟ ਆਪਾਂ ਲਿਆਉਂਦੇ ਰਵਾਂਗੇ, ਅੱਗੇ ਵਾਸਤੇ ਵੀ ਗੱਲਾਂ ਬਾਤਾਂ ਚੱਲਣਗੀਆਂ। ਸੋ ਬਹੁਤ ਬਹੁਤ ਧੰਨਵਾਦ ਹੈ ਬਾਈ ਜੀ ਆਪ ਜੀ ਦਾ। ਸੋ ਮਿਲਦੇ ਹਾਂ ਦੋਸਤੋ ਆਪਾਂ ਹੁਣ ਅਗਲੀ ਜਾਣਕਾਰੀ ਲੈ ਕੇ ਤੁਹਾਡੇ ਨਾਲ। ਸੋ ਦਿਓ ਆਗਿਆ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।